ਇੱਥੇ 106 ਜਾਣੇ, ਜਿਨ੍ਹਾਂ ਵਿੱਚ ਬੱਚੇ ਵੀ ਆ, ਮਾਵਾਂ ਵੀ ਆ, ਸਾਡੀਆਂ ਭੈਣਾਂ ਜਿਹੜੀਆਂ ਉਹ ਰਹਿ ਰਹੀਆਂ ਆ, ਇੱਕ ਸਾਡਾ ਇੱਕ ਪਰਿਵਾਰ ਦੇ ਰੂਪ ਦੇ ਵਿੱਚ ਰਹਿ।
ਠੀਕ ਹੈ ਜੀ।
ਸਾਡੀ ਜਿਹੜੀ 2015 ਤੋਂ ਇੱਕ ਜਿਹੜੀ ਸ਼ੁਰੂਆਤ ਜਿਹੜੀ ਹੋਈ ਸੀ, ਇਹ ਰਾਸ਼ਨ ਵੰਡਣ ਤੋਂ ਸੰਸਥਾ ਦੀ ਸ਼ੁਰੂਆਤ ਹੋਈ ਸੀ।
ਜੀ।
ਜਦੋਂ ਅਸੀਂ ਪਿੰਡ ਪਿੰਡ ਜਾਣ ਲੱਗੇ ਨਾ ਗੁਰੀ ਭਾਜੀ, ਤੇ ਉੱਥੇ ਪਰਿਵਾਰ ਦੇਖੇ ਕੋਈ ਰੋਟੀ ਨੂੰ ਹੀ ਤਰਸ ਰਿਹਾ। ਵੀ 650 ਬੰਦਾ ਅਸੀਂ ਔਨ ਰਿਕਾਰਡ ਆ ਸਾਡੇ ਕੋਲ ਜਿਹੜਾ ਅਸੀਂ ਘਰਾਂ 'ਚ ਪਹੁੰਚਾਤਾ ਆ। ਇਹਦੀ ਮਾਂ ਦੀ ਡੈਥ ਹੋ ਗਈ, ਬਾਪ ਛੱਡ ਕੇ ਚਲਾ ਗਿਆ।
ਠੀਕ ਹੈ ਜੀ।
ਤੇ ਇਹ ਵਿਚਾਰਾ ਨਾਨਕੇ ਕਹਿੰਦੇ ਅਸੀਂ ਨਹੀਂ ਰੱਖਣਾ, ਦਾਦਕੇ ਕਹਿੰਦੇ ਅਸੀਂ ਨਹੀਂ ਰੱਖਣਾ। ਇਹ ਚੱਲਣ ਲੱਗ ਪਿਆ ਗੁਰੀ ਭਾਜੀ ਜਦੋਂ ਜਸਪ੍ਰੀਤ ਕਹਿੰਦੇ ਸੀ ਚੱਲਣਾ ਨਹੀਂ। ਮਾਤਾ ਸੀਗੀ ਗੁਰੀ ਭਾਜੀ, ਜਦੋਂ ਗਏ ਉਹ ਤਾਂ ਮੰਦਬੁੱਧੀ ਬੱਚਾ ਸੀਗਾ।
ਜੀ।
ਉਹ ਵਿਚਾਰੀ ਉਹਦੇ ਲਈ ਤੁਰ ਕੇ ਰੋਟੀ 3 ਕਿਲੋਮੀਟਰ ਦੂਰ ਰੋਟੀ ਖਿਲਾਉਣ ਜਾਂਦੀ ਸੀ। ਉਹਨੂੰ ਅਸੀਂ ਜਿਹੜਾ ਉਹਨੂੰ ਪਹਿਲੀ ਵਾਰ ਰਾਸ਼ਨ ਦਿੱਤਾ। ਜਿਹੜੇ ਭਾਈ ਸਾਹਿਬ ਆ ਸੰਜੀਵ ਕੁਮਾਰ ਜੀ ਆ, ਇਹਨਾਂ ਦੇ MA BCom ਕੀਤੀ ਆ, ਕੈਨੇਡਾ ਦੇ ਵਿੱਚ ਇਹਨਾਂ ਦੀ ਵਾਈਫ ਸੀਗੀ।
ਠੀਕ ਹੈ ਜੀ।
15 ਸਾਲ ਇਹਨਾਂ ਨੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਪਾਠੀ ਸਿੰਘ ਦੀ ਵੀ ਜੌਬ ਕੀਤੀ। ਇਲਾਕੇ ਦੇ ਵਿੱਚ ਵੀ ਕੋਈ ਟੈਸਟ ਕਰਾਉਣਾ ਚਾਹੁੰਦਾ ਨਾ, ਉਹ ਵੀ ਬਿਲਕੁਲ ਫ੍ਰੀ ਰੱਖਿਆ।
ਠੀਕ ਹੈ ਜੀ। ਇਹ ਨਹੀਂ ਹੈਗਾ ਵੀ
ਕੋਈ ਵੀ ਆਣ ਕੇ ਟੈਸਟ ਕਰਾ ਸਕਦਾ। ਦੇਖੋ ਇਹਨਾਂ ਨੇ 5 ਕਿੱਲੇ ਉਸੇ ਟਾਈਮ ਇੱਥੇ ਸੰਸਥਾ ਬਾਬਾ ਦੀਪ ਸਿੰਘ ਦੇ ਨਾਂ ਲਾਏ, ਦਾਨ ਕੀਤੇ।
ਦਾਨ ਕੀਤੇ। ਜੀ।
ਉੱਥੇ ਕਿਉਂਕਿ ਛੋਟਾ ਆ, ਅਸੀਂ ਇਲਾਕੇ ਦੀਆਂ ਸੇਵਾਵਾਂ ਲਈ ਚਾਲੂ ਲੱਗਿਆ ਕਰਨ।
ਜੀ।
ਇਹ ਹੁਣ ਪਿੱਛੇ ਜਗ੍ਹਾ ਲੈ ਕੇ ਅਸੀਂ ਇੱਥੇ ਵੱਡਾ ਬਣਾ ਰਹੇ ਹਾਂ ਹਸਪੀਟਲ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਹੁਸ਼ਿਆਰਪੁਰ ਦੇ ਗੜ੍ਹਦੀਵਾਲ ਏਰੀਏ ਦੇ ਵਿੱਚ, ਜਿੱਥੇ ਬਾਬਾ ਦੀਪ ਸਿੰਘ seva dal ਗੜ੍ਹਦੀਵਾਲ ਦੇ ਨਾਂ ਤੇ ਲਗਭਗ ਤੁਸੀਂ ਸਾਰੇ ਦੋਸਤ ਜਾਣਦੇ ਹੀ ਹੋਵੋਗੇ, ਜਿਹੜੇ ਕਿ ਬੇਸਹਾਰਿਆਂ ਦੇ ਸਹਾਰੇ ਬਣਦੇ ਨੇ ਤੇ ਬਹੁਤ ਸਾਰੇ ਜਿਵੇਂ ਹੜ੍ਹਾਂ ਦੇ ਹਾਲਾਤਾਂ ਦੇ ਵਿੱਚ ਵੀ ਬਹੁਤ ਸੇਵਾ ਕੀਤੀ ਹੈ ਬਾਈ ਹੋਰਾਂ ਨੇ। ਤੇ ਆਪਣੇ ਨਾਲ manjot singh talwandi ਜੀ ਹੋਣਗੇ, ਜਿਹੜੇ ਆਪਾਂ ਨੂੰ ਸਾਰੀ ਜਾਣਕਾਰੀ ਦੇਣਗੇ ਵੀ ਕੀ ਕੀ ਇੱਥੇ ਸੇਵਾ ਚੱਲਦੀ ਹੈ ਤੇ ਕਿਸ ਤਰ੍ਹਾਂ ਬਾਈ ਹੋਰਾਂ ਦੀ ਇਹ ਜਿਹੜਾ ਸੇਵਾ ਸ਼ੁਰੂ ਹੋਈ ਆ, ਤੇ ਉਹ ਗੱਲਬਾਤ ਕਰਾਂਗੇ। ਤੇ ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ ਜੇ ਗੱਲ ਕਰੀਏ ਸਭ ਤੋਂ ਪਹਿਲਾਂ ਤਾਂ ਨਾ ਬਾਬਾ ਦੀਪ ਸਿੰਘ ਦਲ ਹੈ, ਉਹ ਇਹ ਪੈਂਦਾ ਕਿੱਥੇ ਹੈ ਅਸਲ ਗੜ੍ਹਦੀ ਵਾਲਾ, ਮਤਲਬ ਕਿਹੜੇ ਏਰੀਏ 'ਚ ਪੈਂਦਾ ਹੈ?
ਹਾਂਜੀ ਹਾਂਜੀ ਗੁਰੀ ਭਾਜੀ, ਪਹਿਲਾਂ ਤਾਂ ਤੁਹਾਡਾ ਜੀ ਆਇਆਂ ਆਖਦੇ ਹਾਂ, ਤੁਸੀਂ ਸਾਡੇ ਇੱਥੇ ਅੱਜ ਪਹੁੰਚੇ ਆ ਗੋਰਾ ਆਸਰਾ ਸੇਵਾ ਘਰ, ਸਾਡੇ ਇਲਾਕੇ 'ਚ ਪਹੁੰਚੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਜੀ ਜੀ, ਧੰਨਵਾਦ ਜੀ।
ਤੇ ਗੁਰੀ ਭਾਜੀ, ਇਹ ਜਿਹੜਾ ਸੇਵਾ ਘਰ ਆ, ਇਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਗੜ੍ਹਦੀਵਾਲਾ ਦੇ ਲਾਗੇ, ਗੜ੍ਹਦੀਵਾਲਾ ਤੋਂ 3 ਕਿਲੋਮੀਟਰ ਦੂਰ ਬਾਘਾ ਪਿੰਡ ਪੈਂਦਾ, ਜਿੱਥੇ ਸਾਡੀ ਸੰਸਥਾ ਚੱਲ ਰਹੀ ਹੈ।
ਠੀਕ ਹੈ, ਠੀਕ ਹੈ ਬਾਈ ਜੀ।
ਵੈਸੇ ਗੜ੍ਹਦੀਵਾਲਾ 'ਚ ਮੇਨ ਆਫਿਸ ਗੜ੍ਹਦੀਵਾਲਾ, ਉੱਥੇ ਇਹ ਗੋਰਾ ਆਸਰਾ ਸੇਵਾ ਘਰ ਜਿਹੜਾ ਹੈ ਇਹ ਬਾਘਾ ਪਿੰਡ 'ਚ ਚੱਲਦਾ, ਦਸੂਹੇ ਤਹਿਸੀਲ ਹੈ ਜੀ।
ਜੀ।
ਹਾਂਜੀ
ਤੇ ਬਈ ਜੇ ਗੱਲ ਕਰੀਏ ਵੀ ਕੀ ਕੀ ਸੇਵਾ ਚੱਲ ਰਹੀ ਹੈ, ਜਿਵੇਂ ਬੇਸਹਾਰਿਆਂ ਦੇ ਸਹਾਰੇ ਤੁਸੀਂ ਬਣਦੇ ਹੋ, ਹੋਰ ਕਿਹੜੀਆਂ ਕਿਹੜੀਆਂ ਆਪਾਂ ਜਿਹੜੀਆਂ ਸੇਵਾ ਚੱਲ ਰਹੀਆਂ ਨੇ ਆਪਣੀਆਂ?
ਹਾਂਜੀ ਗੁਰੀ ਭਾਜੀ, ਬਾਬਾ ਦੀਪ ਸਿੰਘ ਜੀ ਨੇ ਇੱਕ ਤਰਸ ਕਰਕੇ ਸਾਡੇ ਤੇ ਸੇਵਾ ਬਖਸ਼ੀ ਆ।
ਜੀ
ਸਾਡੀ ਜਿਹੜੀ 2015 ਤੋਂ ਇੱਕ ਜਿਹੜੀ ਸ਼ੁਰੂਆਤ ਜਿਹੜੀ ਹੋਈ ਸੀ, ਇਹ ਰਾਸ਼ਨ ਵੰਡਣ ਤੋਂ ਸੰਸਥਾ ਦੀ ਸ਼ੁਰੂਆਤ ਹੋਈ ਸੀ।
ਜੀ। ਠੀਕ ਹੈ ਜੀ।
ਰਾਸ਼ਨ ਵੰਡਣ ਦੇ ਨਾਲ ਨਾਲ ਉਹ ਤਾਂ ਚੱਲਦਾ ਹੀ ਪਿਆ, ਹਲੇ 350-400 ਦੇ ਲਗਭਗ ਪਰਿਵਾਰ ਜਿਹੜਾ ਅਡਾਪਟ ਕੀਤਾ ਹੋਇਆ ਉਹ ਰਾਸ਼ਨ ਨਾਲ ਇੱਥੇ 106 ਜਾਣੇ, ਜਿਨ੍ਹਾਂ ਵਿੱਚ ਬੱਚੇ ਵੀ ਆ, ਮਾਵਾਂ ਵੀ ਆ, ਸਾਡੀਆਂ ਭੈਣਾਂ ਜਿਹੜੀਆਂ ਉਹ ਰਹਿ ਰਹੀਆਂ ਆ, ਇੱਕ ਸਾਡਾ ਇੱਕ ਪਰਿਵਾਰ ਦੇ ਰੂਪ ਦੇ ਵਿੱਚ ਰਹਿ ਰਹੇ ਆ।
ਠੀਕ ਹੈ, ਠੀਕ ਹੈ ਜੀ।
ਇੱਕ ਮੋਰਚਰੀ ਆ ਜਿਹੜੀ ਬਿਲਕੁਲ ਫ੍ਰੀ, ਐਂਬੂਲੈਂਸਾਂ ਸੇਵਾਵਾਂ ਆ, ਹੋਰ ਵੀ ਕਈ ਕਾਰਜ, ਜਿੱਦਾਂ ਘਰ ਬਣਾਉਣੇ ਕਈਆਂ ਦੇ ਜਾਂ ਕੁਛ ਵੀ ਇਲਾਜ ਪੱਖੋਂ ਹਸਪੀਟਲਾਂ ਦੇ ਵਿੱਚ, ਉਹ ਵੀ ਸੇਵਾਵਾਂ ਚੱਲ ਰਹੀਆਂ।
ਠੀਕ ਹੈ ਜੀ। ਜੀ ਠੀਕ ਹੈ ਜੀ। ਜੀ, ਇੱਕ ਬਹੁਤ ਵੱਡੀ ਸੇਵਾ ਤੁਹਾਡੀ ਰਹੀ ਆ ਹੜ੍ਹਾਂ ਦੇ ਵਿੱਚ ਵੀ, ਜਿਹੜੀ ਲਗਭਗ ਸਾਰੇ ਦਰਸ਼ਕਾਂ ਨੇ ਉਹ ਦੇਖੀ ਹੈ, ਤੇ ਅਸੀਂ ਵੀ ਉਦੋਂ ਤੁਹਾਨੂੰ ਮਿਲਦੇ ਰਹੇ ਹਾਂ ਉੱਧਰ, ਤੇ ਬਹੁਤ ਵਧੀਆ ਤੁਸੀਂ ਉਹ ਵੀ ਸੇਵਾ ਕਰਦੇ ਰਹੇ ਹੋ।
ਹਾਂਜੀ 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 ਗੁਰੂ, ਹਾਂਜੀ guri ਭਾਜੀ, ਹਾਂਜੀ ਮਿਲੇ ਤੁਸੀਂ ਬਾਬੇ।
ਤੇ ਬਈ ਜੇ ਗੱਲ ਕਰੀਏ, ਤੁਸੀਂ ਜਿਵੇਂ ਦੱਸਿਆ ਵੀ ਸ਼ੁਰੂਆਤ ਰਾਸ਼ਨ ਵੰਡਣ ਤੋਂ ਹੋਈ ਸੀਗੀ, ਤੇ ਉਹ ਫਿਰ ਕਿਵੇਂ ਆਈਡੀਆ ਆਇਆ ਵੀ ਆਪਾਂ ਯਾਰ ਇਹ ਸੇਵਾ ਵੱਲ ਜਾਣਾ ਅੱਗੇ?
ਹਾਂਜੀ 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 guri ਭਾਜੀ, ਜਦੋਂ ਆਪਾਂ ਸਾਰੇ ਇਲਾਕੇ ਦੇ ਨੌਜਵਾਨ ਇਕੱਠੇ ਹੋ ਕੇ ਨਾ, ਇੱਕ ਸਾਡਾ ਗਰੁੱਪ ਸੀਗਾ, ਅਸੀਂ ਪੜ੍ਹ ਲਿਖ ਕੇ ਜਦੋਂ ਇਕੱਠੇ ਰਹਿੰਦੇ ਸੀ, ਅਸੀਂ 11-12 ਜਾਣਿਆਂ ਨੇ ਇੱਕ ਧਾਰਮਿਕ ਖੇਤਰ ਦੇ ਵਿੱਚ ਆਈ ਸੀ, ਇੱਕ ਪਖੰਡੀਆਂ ਨੂੰ ਜਿਹੜੇ ਕਿ ਪਖੰਡਵਾਦ ਦੇ ਵਿੱਚ ਲਿਜਾ ਕੇ ਲੋਕਾਂ ਨੂੰ ਵਿੱਚ ਪਾ ਕੇ ਆਪਣਾ ਨਿੱਜੀ ਸਵਾਰਥ ਕੱਢਦੇ ਸੀ, ਉਹਨਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਉਹਨਾਂ ਤੇ ਨਜਾਇਜ਼ ਫਾਇਦਾ, ਜਿਵੇਂ ਪਰਿਵਾਰਾਂ ਨੂੰ ਦੁੱਖ ਤਕਲੀਫ ਉਹਨਾਂ ਦੇ ਹੋਣੀ, ਉਹਨਾਂ ਦਾ ਨਜਾਇਜ਼ ਫਾਇਦਾ ਚੱਕ ਕੇ ਡਰਾ ਧਮਕਾ ਕੇ ਉਹਨਾਂ ਤੋਂ ਪੈਸੇ ਹੇਠਣੇ, ਮਤਲਬ ਉਹਨਾਂ ਨੂੰ ਹਨਾ ਗੁੰਮਰਾਹ ਕਰਨਾ।
ਠੀਕ ਹੈ ਜੀ। ਜੀ ਜੀ। ਵੀ ਗੁੰਮਰਾਹ ਕਰਨਾ ਹੈ।
ਅਸੀਂ ਵੀਰ ਜੀ ਉਹਨਾਂ ਨੂੰ ਜਿਹੜਾ ਉਧਰ ਨੂੰ ਆਈ ਸੀ, ਇੱਕ ਪਖੰਡੀ ਸੀਗਾ ਜਿਹੜਾ ਕਹਿੰਦਾ ਸੀ ਮੇਰੇ ਤੇ ਬਾਬਾ ਦੀਪ ਸਿੰਘ ਜੀ ਆਉਂਦੇ ਆ, ਜਿਹੜੀ ਸੰਸਥਾ ਦਾ ਨਾਮ ਜਿਹੜਾ ਉਸ ਪਖੰਡੀ ਨੂੰ ਫੜਨ ਤੇ ਸੋਧਣ ਤੇ ਲੱਗਾ ਸੀਗਾ, ਰੱਖ ਹੋਇਆ ਸੀ ਸੰਸਥਾ ਦਾ ਨਾਂ।
ਜੀ।
ਉਸ ਤੋਂ ਬਾਅਦ ਫਿਰ ਅਸੀਂ ਇੱਕ ਗਰੁੱਪਾਂ ਮੈਂਬਰ ਬਣ ਕੇ ਵੀ ਆਪਾਂ ਪਿੰਡ-ਪਿੰਡ ਪ੍ਰਚਾਰ ਕਰਨਾ, ਸਿੱਖੀ ਦਾ ਪ੍ਰਚਾਰ ਕਰਨਾ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਅਸੀਂ ਪਿੰਡ-ਪਿੰਡ ਜਾਣ ਲੱਗੇ ਨਾ guri ਭਾਜੀ, ਤੇ ਉੱਥੇ ਪਰਿਵਾਰ ਦੇਖੇ ਕੋਈ ਰੋਟੀ ਨੂੰ ਹੀ ਤਰਸ ਰਿਹਾ, ਕੋਈ ਕਿਤੇ ਗੁਰਦੁਆਰਾ ਸਾਹਿਬ ਤੁਰ ਕੇ ਜਾ ਰਿਹਾ ਰੋਟੀ ਖਾਣ, ਕੋਈ ਕਿਤੇ ਜਾ ਰਿਹਾ, ਉਹ ਵਿਚਾਰੇ ਹਾਲਾਤ ਜਿਹੜੇ ਮਾੜੇ ਵਾਲੇ।
ਬਿਲਕੁਲ ਜੀ।
ਅਸੀਂ ਉਹਨਾਂ ਨੂੰ ਜਿਹੜਾ ਉਧਰ ਨੂੰ ਕੱਢ ਕੇ ਮਤਲਬ ਉਹਨਾਂ ਨੂੰ ਪਰਿਵਾਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਰਾਸ਼ਨ ਵੰਡਣਾ ਸ਼ੁਰੂ ਕੀਤਾ, ਘਰ ਘਰ ਜਾ ਕੇ। ਇੱਕ ਨਾ ਮਾਤਾ ਸੀਗੀ guri ਭਾਜੀ, ਜਦੋਂ ਗਏ ਉਹਦਾ ਮੰਦਬੁੱਧੀ ਬੱਚਾ ਸੀਗਾ, ਉਹ ਵਿਚਾਰੀ ਉਹਦੇ ਲਈ ਤੁਰ ਕੇ ਰੋਟੀ 3 ਕਿਲੋਮੀਟਰ ਦੂਰ ਰੋਟੀ ਖਿਲਾਉਣ ਜਾਂਦੀ ਸੀ ਤੇ ਉੱਥੋਂ ਤੁਰ ਕੇ ਲਿਆ ਕੇ ਆਪ ਖਾ ਕੇ ਨਾਲ ਆਪਣੇ ਮੁੰਡੇ ਲਈ ਲੈ ਕੇ ਆਉਣੀ, ਮੈਂ ਮਤਲਬ ਤੁਰ ਕੇ ਜਾਂਦੀ ਸੀ।
ਜੀ। ਠੀਕ ਹੈ ਜੀ। ਮਤਲਬ
ਉਹਨੂੰ ਅਸੀਂ ਜਿਹੜਾ ਉਹਨੂੰ ਪਹਿਲੀ ਵਾਰ ਰਾਸ਼ਨ ਦਿੱਤਾ, ਜਿਹੜੀ ਉਹ ਮਾਂ ਨੇ ਰਾਸ਼ਨ ਦਿੱਤਿਆਂ ਦੀ ਮੈਂ ਤੁਹਾਨੂੰ ਉਹ ਜਿਹੜੀ ਤਸਵੀਰ ਸਾਡੇ ਮੂਹਰੇ ਆਈ ਨਾ ਕਿ ਉਹਨੂੰ ਰੋਟੀ ਮਿਲੀ ਉਹਦੇ ਪੁੱਤ ਲਈ, ਤੇ ਬੜਾ ਇੱਕ ਮਨ ਨੂੰ ਤਸੱਲੀ ਹੋਈ। ਫਿਰ ਉਸ ਤੋਂ ਬਾਅਦ ਇੱਕ ਸੰਸਥਾ ਦੀ ਸ਼ੁਰੂਆਤ ਹੋ ਗਈ। ਬਾਅਦ 'ਚ ਉਸ ਤੋਂ ਬਾਅਦ ਅਸੀਂ ਪਿੰਡ ਪਿੰਡ ਜਾਣ ਲੱਗ ਪਏ, ਲੋਕਾਂ ਨੂੰ ਵੀ ਕਿ ਇੱਦਾਂ ਦੇ ਪਰਿਵਾਰ, ਜੇ ਮਾਤਾ ਆ ਹੋਰ ਤਾਂ ਨਹੀਂ ਪਰਿਵਾਰ।
ਠੀਕ ਹੈ ਜੀ। ਜੀ।
ਕਰਦੇ ਕਰਦੇ 50 ਪਰਿਵਾਰ ਹੋਏ। ਫਿਰ ਅਸੀਂ ਗੜ੍ਹਦੀਵਾਲਾ ਦਫ਼ਤਰ ਬਣਾ ਲਿਆ, ਫਿਰ ਉੱਥੇ ਦਫ਼ਤਰ 'ਚ ਉੱਥੇ ਸੱਦਣ ਲੱਗ ਪਏ। ਫਿਰ ਕਰਦੇ ਕਰਦੇ 350 ਪਰਿਵਾਰ ਦੇ ਲਗਭਗ ਉਦੋਂ ਦੇ ਹੀ ਹਜੇ ਤੱਕ ਵੀ 95 ਪਿੰਡਾਂ 'ਚ ਉਹ ਚੱਲ ਰਿਹਾ ਜੀ, ਅਡਾਪਟ ਕੀਤੇ ਪਏ ਉਹਨਾਂ ਨੂੰ।
ਜਿਹੜੇ ਅਡਾਪਟ ਕੀਤੇ ਹੋਏ, ਠੀਕ।
guri ਭਾਜੀ, ਜਿਹੜਾ ਉਹ ਪਰਿਵਾਰ ਅਡਾਪਟ ਕੀਤਾ ਉਹਨਾਂ ਦੀ ਕੋਈ ਦੁੱਖ ਤਕਲੀਫ ਹੋਵੇ, ਕੋਈ ਉਹਨਾਂ ਨੂੰ ਬਿਮਾਰ ਹੋਵੇ, ਉਹਨਾਂ ਨੂੰ ਸਾਡੀ ਐਂਬੂਲੈਂਸ, ਹਾਂ ਹਾਂ ਬਸ, ਹਾਂ ਉਹਨਾਂ ਦੇ ਜੇ ਮਰਗ ਵੀ ਹੁੰਦੀ ਆ ਨਾ, ਅਸੀਂ ਉੱਥੇ ਤੱਕ ਵੀ ਪਹੁੰਚ ਕਰਦੇ ਆ।
ਮਤਲਬ ਬਾਕੀ ਪਰਿਵਾਰ ਦੀ ਤਰ੍ਹਾਂ ਜਿਵੇਂ ਆਪਾਂ ਆਪਦੇ ਪਰਿਵਾਰ 'ਚ ਕਹਿੰਦੇ ਹੁੰਦੇ ਬੱਚਾ ਬਿਮਾਰ ਹੋ ਗਿਆ ਤਾਂ ਹਾਜ਼ਰ ਆ ਉੱਥੇ ਬਾਬਾ ਦੀਪ ਸਿੰਘ ਗੜ੍ਹਦੀਵਾਲ। ਜੀ।
ਜੇ ਉਹਨਾਂ ਦੇ ਧੀ ਦਾ ਕੋਈ ਮੈਰਿਜ ਹੁੰਦੀ ਆ, ਕੋਈ ਸਾਡੀ ਆਪਣੀ ਧੀ ਦੀ ਮੈਰਿਜ, ਉੱਥੇ ਜਾ ਕੇ ਕੋਈ ਉਹਨਾਂ ਦਾ ਧੀ ਮੈਰਿਜ ਵੀ ਸਭ ਕੁਝ ਤੱਕ ਕਰੀਦਾ ਜੀ ਉੱਥੇ ਜਾ ਕੇ।
ਠੀਕ ਹੈ ਜੀ।
ਹਾਂਜੀ
ਤੇ ਬਾਈ ਜੀ ਆਪਾਂ ਇੱਕ ਵਾਰ ਦਿਖਾਈਏ ਵੀ ਅੰਦਰੋਂ, ਤੇ ਜਿਵੇਂ ਬਈ ਜਿਵੇਂ ਬਹੁਤ ਸਾਰੀਆਂ ਜਿਹੜੀਆਂ ਹਨਾ ਦੁੱਖ ਤਕਲੀਫਾਂ ਵੀ ਆਉਂਦੀਆਂ ਹੋਣਗੀਆਂ ਵੀ, ਕਿਉਂਕਿ ਜਦੋਂ ਕੋਈ ਸੜਕ ਤੋਂ ਲਵਾਰਸ ਮਤਲਬ ਬੰਦਾ ਮਿਲ ਜਾਂਦਾ ਹੈ, ਕਈ ਵਾਰ ਮੈਂਟਲੀ ਵੀ ਹਰਾਸਮੈਂਟ ਹੁੰਦੀ ਹੈਗੀ, ਤੇ ਉੱਥੇ ਵੀ ਉਹ ਚੀਜ਼ਾਂ ਵੀ ਫਿਰ ਸਾਰੀਆਂ ਹੈਂਡਲ ਕਰਨੀਆਂ ਪੈਂਦੀਆਂ ਹੋਣਗੀਆਂ।
ਹਾਂਜੀ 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 ਬਿਲਕੁਲ guri ਭਾਜੀ, ਜਿਵੇਂ ਹੁਣ ਪਹਿਲੀ ਵਾਰ ਜਦੋਂ ਬੰਦਾ ਮਿਲਦਾ ਆ, ਜਿਵੇਂ ਬਹੁਤ ਅਗਰੈਸਿਵ ਹੋ ਜਾਂਦਾ, ਅਗਰੈਸਿਵ ਹੁੰਦਾ ਆ, ਉਹਨੇ ਇਹ ਨਹੀਂ ਦੇਖਣਾ ਮਾਰ ਕਟਾਈ ਵੀ ਕਰਨੀ ਆ, ਮਾਰਨ ਲੱਗੇ ਨਹੀਂ ਦੇਖਣਾ, ਕਿਉਂਕਿ ਉਹਨੂੰ ਪਤਾ ਹੀ ਨਹੀਂ ਵਿਚਾਰੇ ਨੂੰ ਦਵਾਈ ਦੀ ਲੋੜ ਹੁੰਦੀ ਆ।
ਜੀ।
ਤੇ ਉਹਨੇ ਲੈਟਰਿੰਗ ਬਾਥਰੂਮ ਵੀ ਵਿੱਚ ਕਰਨਾ, ਉਹਨੂੰ ਕੁਝ ਨਹੀਂ ਪਤਾ।
ਜੀ,
ਇਹ ਵੀ ਸਾਰੀਆਂ ਚੀਜ਼ਾਂ ਹੈਂਡਲ ਕਰਦੀਆਂ ਸਾਡੀ ਇੱਕ ਟੀਮ ਆ, ਇੱਕ ਡਾਕਟਰਾਂ ਦੀ ਟੀਮ ਆ, ਤੇ ਜਿਹਦੇ ਵਿੱਚ ਡਾਕਟਰ ਗੁਰਜੋਤ, ਡਾਕਟਰ ਲਵਪ੍ਰੀਤ, ਸਾਡੀ ਸਾਰੀ ਟੀਮ ਹੀ ਬੈਠ ਕੇ ਉਹਨੂੰ ਕਰਦੀ ਆ ਵੀ ਇਹਨੂੰ ਕਿਹੜੀ ਦਵਾਈ ਚਾਲੂ ਕਰਨੀ ਆ, ਕਿਵੇਂ ਉਹਦੇ ਟੈਸਟ ਕਰਵਾਈ ਦੇ।
ਠੀਕ ਹੈ ਜੀ,
ਪਹਿਲਾਂ ਲਿਆ ਕੇ ਹਸਪੀਟਲ ਦੇ ਵਿੱਚ ਪਹਿਲਾਂ 2-3 ਦਿਨ ਬੇਬਸ ਹਸਪੀਟਲ ਟਾਂਡੇ ਰੱਖੀਦਾ, ਉਸ ਤੋਂ ਬਾਅਦ ਫਿਰ ਲਿਆ ਕੇ ਸੀ ਇੱਥੇ।
ਠੀਕ ਹੈ ਜੀ। ਪ੍ਰੋਪਰ ਟੈਸਟ ਕਰਾਈ ਦੇ ਵੀ ਦੂਜਿਆਂ ਨੂੰ ਵੀ ਕਈ ਵਾਰ ਕੋਈ ਅਲਰਜੀ ਹੁੰਦੀ ਹੈ ਜਾਂ।
ਹਾਂ, ਪ੍ਰੋਪਰ ਟੈਸਟ, ਹਾਂ, ਕੋਈ ਵਾਇਰਲ ਇਨਫੈਕਸ਼ਨ ਤਾਂ ਨਹੀਂ ਕੋਈ ਵੀ। ਹਾਂਜੀ ਹਾਂਜੀ ਹਾਂਜੀ
ਬਿਲਕੁਲ ਜੀ, ਬਿਲਕੁਲ। ਤੇ ਬਈ ਜੀ ਹੁਣ ਲਗਭਗ ਆਪਣੇ 106।
ਹਾਂਜੀ, 106 ਜਾਣੇ ਆ ਜੀ। ਸਾਡੇ ਕੋਲ ਜਗ੍ਹਾ ਬਿਲਕੁਲ guri ਭਾਜੀ ਦੇਖੋ ਬਿਲਕੁਲ ਘੱਟ ਆ।
ਠੀਕ ਹੈ ਜੀ,
ਆਹ ਤੁਸੀਂ ਦੇਖ ਸਕਦੇ ਆ ਕਿਵੇਂ ਇੱਕ ਇੱਕ ਬੈੱਡ ਤੇ ਵੀ ਕਈ ਵਾਰ ਦੋ ਜਾਣੇ ਵੀ ਸਾਨੂੰ ਪਾਉਣੇ ਪੈ ਜਾਂਦੇ ਆ, ਪਰ ਜਗ੍ਹਾ ਘੱਟ ਆ, ਪਰ ਫਿਰ ਵੀ ਅਸੀਂ ਲੱਗੇ ਪਏ ਆ ਗੁਰੂ ਸਾਹਿਬ ਦੇ ਆਸਰੇ ਦੇ ਨਾਲ ਵੀ ਆਪਾਂ ਕੋਈ ਇਦਾਂ ਦੀ ਠੰਡ ਦੇ ਵਿੱਚ ਕੋਈ ਬੰਦਾ ਬਾਹਰ ਨਾ ਪਿਆ ਹੋਵੇ।
ਜੀ ਜੀ, ਠੀਕ ਹੈ ਜੀ, ਜੀ ਜੀ,
ਉਹ ਮਨ ਬੜਾ ਜਦੋਂ ਦੁਖਦਾ, ਆਪਾਂ ਘਰਾਂ 'ਚ ਰਜਾਈ 'ਚ ਬੈਠੇ ਕੋਈ ਕਾਲ ਆਉਂਦੀ ਨਾ, ਬਾਈ ਜੀ ਬੰਦਾ ਬਾਹਰ ਪਿਆ, ਤੇ ਮਨ ਬੜਾ ਖਰਾਬ ਹੁੰਦਾ ਸੀ, ਭਲਾ ਜਗ੍ਹਾ ਨਾ ਹੀ ਹੋਵੇ, ਅਸੀਂ ਕਹਿੰਦੇ ਲੈ ਕੇ ਆਓ, ਲੈ ਕੇ ਆਣ ਕੇ ਉਹਨੂੰ ਰੱਖੋ, ਰਜਾਈ 'ਚ ਪਾਓ, ਰੋਟੀ ਪਾਣੀ ਦਿੰਦੇ ਆ ਉਹਨੂੰ, ਕਿਉਂਕਿ ਗਰਮੀਆਂ ਤਾਂ ਨਿਕਲ ਜਾਂਦੀਆਂ ਪਰ ਸਿਆਲ ਨਿਕਲਣਾ ਬੜਾ ਔਖਾ, ਸਿਆਲ ਬੜਾ ਨਿਕਲਣਾ।
ਕਿਆ ਬਾਤ ਹੈ। ਠੀਕ ਹੈ ਜੀ, ਠੀਕ ਹੈ ਜੀ। ਸਿਆਲ ਨਿਕਲਣਾ ਬਹੁਤ ਔਖਾ ਬਾਈ। ਤੇ ਬਈ ਲਗਭਗ ਵੀ ਪੂਰੇ ਪੰਜਾਬ 'ਚ ਮਤਲਬ ਕਿਤੇ ਵੀ ਆਪਾਂ ਨੂੰ ਕੋਈ ਮਿਲਦਾ ਹੈ ਸੇਵਾ?
ਹਾਂਜੀ, ਪੰਜਾਬ 'ਚ ਕਿਤੇ ਵੀ, ਅਸੀਂ ਪੰਜਾਬ ਤੋਂ ਬਾਹਰ ਵੀ ਕੋਈ ਪੰਜਾਬੀ ਹੈਗਾ ਨਾ ਜੀ, ਹੁਣ ਸਾਡੀ ਇੱਕ ਭੈਣ ਹੁਣ ਪਿੱਛੇ ਜਿਹੇ ਅੰਬਾਲਿਓਂ ਲੈ ਕੇ ਆਏ ਹਾਂ, ਪੰਜਾਬ ਦੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਕੋਈ ਵੀ ਪੰਜਾਬ ਦਾ ਬਾਹਰ ਕੋਈ ਟਰੱਕ ਡਰਾਈਵਰ ਕੋਈ ਚਲ ਗਿਆ ਪੰਜਾਬ ਦੇ ਬਾਹਰ, ਕੋਈ ਉੱਥੇ ਜਾ ਕੇ ਮੈਂਟਲੀ ਹੋ ਗਿਆ, ਕੋਈ ਕਿਰਤ ਕਰਨ ਗਿਆ ਉੱਥੇ ਜਾ ਕੇ ਮੈਂਟਲੀ ਹੋ ਗਿਆ, ਉਹਦੇ ਬਾਰੇ ਅੱਜ ਬਾਰੇ ਪਤਾ ਨਹੀਂ ਲੱਗਦਾ, ਸਾਨੂੰ ਕੋਈ ਕਾਲ ਆ ਜਾਂਦੀ।
ਜੀ ਜੀ,
ਅਸੀਂ guri ਭਾਜੀ ਬਾਹਰਲੀਆਂ ਸਟੇਟਾਂ 'ਚ ਵੀ ਜਾ ਕੇ ਬੰਦੇ ਲੈ ਆਉਂਦੇ ਹਾਂ, ਪੰਜਾਬ ਦਾ ਹੋਵੇ ਉਹ ਜਿੱਥੇ ਵੀ ਹੋਵੇ ਇੰਡੀਆ 'ਚ ਲਿਆਈਦਾ ਜ਼ਰੂਰ।
ਠੀਕ ਹੈ ਜੀ, ਜੀ ਜੀ। ਜਿਵੇਂ ਤੁਸੀਂ ਦੱਸਦੇ ਵੀ ਅਦਰ ਸਟੇਟ ਦਾ ਵੀ ਹੁੰਦਾ ਤਾਂ ਉਹਨੂੰ ਕੋਸ਼ਿਸ਼ ਕਰਦੇ ਆ ਵੀ ਉਹਨੂੰ ਉੱਥੇ ਜਿਵੇਂ ਬਾਹਰ।
ਹਾਂਜੀ ਹਾਂਜੀ ਹਾਂਜੀ, ਇਦਾਂ ਹੁੰਦੀ guri ਭਾਜੀ, ਜਿੱਦਾਂ ਹੁਣ ਸਾਡੀ ਅਸੀਂ ਕਿਸੇ ਨੂੰ ਵੀ ਨਾ ਨਹੀਂ ਕਰਦੇ, ਇੱਥੇ ਕੋਈ ਅਦਰ ਸਟੇਟ ਦੇ ਵੀ ਬੰਦੇ, ਹੁਣ ਸਾਡੇ ਕੋਲ ਅਦਰ ਸਟੇਟ ਦੇ 3 ਕੁ ਜਾਣੇ ਹੋਣੇ ਆ।
ਠੀਕ ਹੈ ਜੀ,
ਅਸੀਂ ਕੀ ਕਰਦੇ ਆ, ਰਾਜਸਥਾਨ ਦੇ ਵਿੱਚ ਇੱਕ ਭਰਤਪੁਰ ਦੇ ਵਿੱਚ ਆਸ਼ਰਮ ਆ, ਉਹਨਾਂ ਨਾਲ ਸਾਡਾ ਸੰਪਰਕ ਆ।
ਠੀਕ ਹੈ ਜੀ, ਠੀਕ ਹੈ,
ਅਸੀਂ ਇੱਥੋਂ ਜਿੰਨੇ ਪ੍ਰਵਾਸੀ ਸਾਨੂੰ ਮਿਲਦੇ ਅਸੀਂ ਉੱਥੇ ਛੱਡੇ ਆਉਂਦੇ ਆ, ਉਹਨਾਂ ਕੋਲ ਜਿੰਨੇ ਪੰਜਾਬੀ ਹੁੰਦੇ ਅਸੀਂ ਉੱਥੋਂ ਲੈ ਆਈਦੇ ਆ।
ਠੀਕ ਹੈ ਜੀ,
ਅਸੀਂ ਮਤਲਬ ਇਦਾਂ ਕਰਦੇ ਆ, ਸਾਡੇ ਪੰਜਾਬੀ ਜਿਹੜੇ ਆ ਉਹ ਸਾਡੇ ਇੱਥੇ ਆਣ ਕੇ ਖੁਸ਼ ਹੁੰਦੇ ਆ, ਜਿਹੜੇ ਪ੍ਰਵਾਸੀ ਆ ਜਿਹੜੇ ਉੱਧਰ ਜਾ ਕੇ ਕੋਈ ਬੰਦਾ ਚਲੋ ਉਹ ਨਹੀਂ ਹਨਾ, ਹਾਂ ਕਲਚਰ ਦੇ ਹਿਸਾਬ ਨਾਲ ਅਸੀਂ ਮਤਲਬ ਇਹ ਆ ਵੀ ਬਾਹਰ ਨਹੀਂ ਕੋਈ ਹੈਗਾ ਤਾਂ ਇਨਸਾਨ ਆ, ਮਨੁੱਖ ਆ ਨਾ, ਵੀ ਕੋਈ ਵੀ ਆ ਠੰਡ ਸਾਰਿਆਂ ਨੂੰ ਜਾਂ ਦੁੱਖ ਤਕਲੀਫ ਤਾਂ ਸਾਰਿਆਂ ਨੂੰ ਸੇਮ ਆ।
ਠੀਕ ਹੈ ਜੀ। ਹਾਂ, ਚਲੋ ਕਲਚਰ ਦੇ ਹਿਸਾਬ ਨਾਲ ਜੇ। ਠੀਕ ਹੈ, ਠੀਕ ਹੈ ਜੀ, ਬਿਲਕੁਲ ਜੀ।
ਅਸੀਂ ਕੋਈ ਵੀ ਰੱਬ ਦਾ ਉਹ ਗੁਰੂ ਨਾਨਕ ਸਾਹਿਬ ਦਾ ਵੀ ਜੋ ਹਨਾ ਹੈਗਾ ਵੀ ਆਈਡੀਓਲੋਜੀ ਆ ਵੀ, ਹਾਂ ਬਿਲਕੁਲ, ਵੀ ਆਪਾਂ ਉਹਨੂੰ ਫੋਲੋ ਕਰਦੇ ਆ, ਵੀ ਆਪਾਂ ਕੋਈ ਵੀ ਇਨਸਾਨ ਆ ਉਹਦੇ ਭੇਦਭਾਵ ਨਹੀਂ।
ਸੇਵਾ ਲੱਗੀ ਹੈ ਜਿਹੜੀ ਮਤਲਬ। ਜੀ ਜੀ।
ਹਾਂਜੀ
ਤੇ ਜੇ ਗੱਲ ਕਰੀਏ ਬਈ ਕਿੱਥੋਂ ਕਿੱਥੋਂ ਜਿਹੜੇ ਹੈਗੇ ਨੇ ਵੀਰ?
ਹਾਂਜੀ, ਇਹ ਅਮਨ ਆ, ਇਹ ਬਠਿੰਡੇ ਦੇ ਲਾਗੇ ਆ। Guri ਭਾਜੀ ਇਹ ਵਿਚਾਰਾ ਜਦੋਂ ਤੱਕ ਕਿਰਤ ਕਰਦਾ ਸੀਗਾ ਸਭ ਕੁਝ ਨਾਲ ਸੀ, ਰਿਸ਼ਤੇਦਾਰ ਵੀ ਸੀ।
ਜੀ, ਠੀਕ ਹੈ ਜੀ,
ਇੱਕ ਸਭ ਤੋਂ ਵੱਡੀਆਂ ਉਦਾਹਰਨਾਂ ਇੱਥੇ ਆਣ ਕੇ ਪਤਾ ਲੱਗਦਾ guri ਭਾਜੀ ਵੀ ਸਮਾਜ ਦੇ ਵਿੱਚ ਕਿੱਦਾਂ ਦਾ ਵੀ ਹਨਾ ਲੋਕਾਂ ਦੀ ਸੋਚ ਕਿਹੋ ਜਿਹੀ ਆ। ਲੋਕਾਂ ਦੀ ਜਿੰਨਾ ਚੱਕਰ ਤੱਕ ਕਮਾਉਂਦਾ ਸੀ ਉਦੋਂ ਤਾਂ ਰਿਸ਼ਤੇਦਾਰੀ ਵੀ ਸੀ, ਸਾਕ ਸੰਬੰਧੀ ਸਭ ਕੁਝ ਨਾਲ ਸੀ। ਜਦੋਂ ਇਹ ਵਿਚਾਰਾ ਬਿਜਲੀ ਦਾ ਕੰਮ ਕਰਦਾ ਸੀ, ਉੱਪਰੋਂ ਕਰੰਟ ਲੱਗ ਗਿਆ, ਥੱਲੇ ਡਿੱਗ ਗਿਆ, ਥੱਲੜਾ ਹਿੱਸਾ ਚੱਲਣੋਂ ਹਟ ਗਿਆ, ਤੇ guri ਭਾਜੀ ਇਹਨੂੰ ਬੱਸ ਚੱਕ ਕੇ ਇਹਨੂੰ ਮੋਟਰ ਤੇ ਛੱਡਤਾ।
ਜੀ, ਠੀਕ ਹੈ ਜੀ,
ਜਿੰਨਾ ਕੁ ਚਿਰ ਇਲਾਜ ਕਰਾਇਆ ਕਰਾਇਆ, ਬਾਅਦ ਚ ਵਿਚਾਰਾ ਮੋਟਰ ਤੇ ਪਿਆ ਆ, ਬੁਰੇ ਹਾਲ ਤੁਸੀਂ ਪੁੱਛ ਸਕਦੇ ਆ, ਭੁੱਖੇ ਤੇ ਆਇਆ ਪਿਆ ਆ ਉੱਥੋਂ। ਹੁਣ ਇਹਦਾ ਥੱਲੜਾ ਹਿੱਸਾ ਨਹੀਂ ਚੱਲਦਾ, ਸਿਰਫ ਸੇਵਾ ਇੱਥੇ ਆਪ ਕਰਦੇ ਆ, ਜਿੰਨੀ ਕੁ ਜੋਗਾ ਇਹ ਵਿਚਾਰਾ ਬੈਠਾ ਆ ਆਪ ਕਹਿ ਕੇ ਕਰਾ ਲੈਂਦਾ।
ਠੀਕ ਹੈ ਜੀ,
ਕਿਸੇ ਦਾ ਬੰਦੇ ਦਾ ਦਿਮਾਗ ਨਹੀਂ, ਉਹਨੂੰ ਕਹਿਣਾ ਆਹ ਪਾਣੀ ਦਾ ਫੜਾ ਪੁੱਤ ਇਹਨੂੰ, ਇਹਨੂੰ ਲਿਆ ਰੋਟੀ ਲਿਆ ਦੇ, ਇਹਨੂੰ ਆਹ ਚੀਜ਼ ਦੁਖਦੀ ਆ, ਕੋਈ ਰਾਤ ਨੂੰ ਕੋਈ ਲੋੜ ਪੈਂਦੀ ਆ, ਇਹ ਕਹਿਣ ਦਾ ਜਿੰਨੀ ਕਿ ਚਲੋ ਹਾਂ ਸਮਝਦਾਰ ਹੈਗਾ।
ਠੀਕ ਹੈ ਜੀ। ਮਤਲਬ ਸਮਝਦਾਰ ਬਾਈ ਹੈਗਾ ਨਾ ਜਦੋਂ ਫਿਰ ਸਾਰਾ।
ਹਾਂਜੀ ਹਾਂ
ਠੀਕ ਹੈ ਜੀ।
ਤੇ ਹੋਰ ਬਈ?
ਇਹ ਬਾਗਾ ਜੀ ਆ, ਇਹਨੂੰ ਨਾ ਜ਼ਬਰਦਸਤੀ ਗੁਰੂ ਭਾਜੀ, ਜਿਵੇਂ ਸਾਡੇ ਪੰਜਾਬ ਦੇ ਵਿੱਚ ਨਾ ਇੱਕ ਬਹੁਤ ਵੱਡਾ ਮੁੱਦਾ ਜਿਹੜੇ ਬੰਧੂਆ ਮਜ਼ਦੂਰਾਂ ਨੂੰ ਕੰਮ ਕਰਾਇਆ ਜਾ ਰਿਹਾ। ਅਸੀਂ 2017 ਤੋਂ ਗੁਰੀ ਭਾਜੀ ਇਸ ਜਦੋਂ ਸੇਵਾ ਘਰ ਦੀ ਸ਼ੁਰੂਆਤ ਹੋਈ ਸੀ ਨਾ, ਉਦੋਂ ਤੋਂ ਅਸੀਂ ਪਹਿਲਾ ਬੰਦਾ ਜਿਹੜਾ ਅਸੀਂ ਇੱਕ ਗੁੱਜਰਾਂ ਤੋਂ ਛੁਡਵਾਇਆ ਸੀ, ਜਿਨ੍ਹਾਂ ਨੇ ਬੰਦੀ ਬਣਾ ਕੇ ਜ਼ਬਰਦਸਤੀ ਕੰਮ ਕਰਵਾ ਕੇ ਰੱਖਿਆ ਜਾਂਦਾ।
ਠੀਕ ਹੈ ਜੀ। ਜਿਵੇਂ ਡੰਗਰਾਂ ਦਾ ਕੰਮ।
2017 ਤੇ ਅਸੀਂ ਇਸ ਚੀਜ਼ ਤੇ ਕੰਮ ਕਰ ਰਹੇ ਹਾਂ। ਇਹ ਜਿਹੜਾ ਇਹ ਇੱਥੇ ਮੁਕੇਰੀਆਂ ਲਾਗੇ ਇੱਕ ਡੇਅਰੀ ਫਾਰਮ ਤੇ ਸੀ, ਉੱਥੋਂ ਇਹ ਵਧੀਆ ਵਧੀਆ ਪਰਿਵਾਰ ਚੋਂ ਆ, ਜਲੰਧਰ ਦੇ ਲਾਗੇ ਪਿੰਡ ਆ, ਵਧੀਆ ਪਰਿਵਾਰ ਚੋਂ, ਪਰ ਇਹਦੇ ਕੰਮ ਕਰਵਾ ਕਰਵਾ ਲੱਕ ਤੋੜ ਦਿੱਤਾ। ਇਹਨੂੰ ਜਦੋਂ ਸਿਰਫ ਇਹ ਦੇਣਾ ਲੱਸੀ ਪਿਲਾਉਣੀ, ਜੇ ਤੂੰ ਇੰਨਾ ਗੋਹਾ ਚੱਕ ਤਾਂ ਤੈਨੂੰ ਰੋਟੀ ਦੇਵਾਂਗੇ, ਇੰਨਾ ਗੋਹਾ ਚੱਕ ਦਿੱਤਾ ਤੈਨੂੰ ਤਮਾਕੂ ਲਾਉਣ ਨੂੰ ਦੇਵਾਂਗੇ, ਕਿਉਂਕਿ ਉਹਦੇ ਮਾਈਂਡ ਦੇ ਨਾਲ ਖੇਡਦੇ ਆ ਉਹ ਲੋਕ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੂੰ ਸਿਰਫ ਕੰਮ ਨਾਲ ਮਤਲਬ ਆ, ਹਾਂ, ਕੰਮ ਲੈਣਾ ਪਸ਼ੂਆਂ ਵਾਂਗੂ, ਚਾਹੇ ਉਹ ਬੰਦੇ ਨੂੰ ਬਿਮਾਰ ਆ ਕੋਈ, ਚਾਹੇ ਉਹਦਾ ਕੰਮ ਕਰਨ ਨੂੰ ਦਿਲ ਕਰਦਾ ਜਾਂ ਨਹੀਂ ਕਰਦਾ।
ਪਸ਼ੂਆਂ ਵਾਂਗ ਕੰਮ ਲੈਂਦੇ ਨੇ,
ਇਹ ਗੁਲਾਮੀ ਜਿਹੜੀ ਅਸਲ ਦੇ ਵਿੱਚ ਉਹ ਲੋਕ ਹਜੇ ਤੱਕ ਵੀ ਭੁਗਤ ਰਹੇ ਆ।
ਭੁਗਤ ਰਹੇ।
ਸਾਡੇ ਪੰਜਾਬ ਦੇ ਵਿੱਚ ਗੁਰੀ ਭਾਜੀ ਅਣਗਿਣਤ ਬੰਦੇ ਇਹੋ ਜਿਹੇ ਆ ਜਿਹੜੇ ਹਜੇ ਤੱਕ ਵੀ ਇੰਨਾ ਕੁਝ ਚੱਲਦਿਆਂ ਦੀ ਫਿਰ ਵੀ ਲੋਕ ਗੁਲਾਮ ਬਣਾ ਕੇ ਕੰਮ ਲਿਆ ਜਾ ਰਿਹਾ।
ਜੇ ਬਈ ਇਹੋ ਜਿਹਾ ਕੋਈ ਇੰਸੀਡੈਂਟ ਆਪਣੇ ਕੋਲੇ ਰਿਪੋਰਟ ਹੁੰਦਾ ਤਾਂ ਉਹਨੂੰ ਤੁਸੀਂ ਬਸ ਕਰਦੇ ਹੋ ਬਈ?
ਤਾਂ ਬਿਲਕੁਲ ਬਿਲਕੁਲ ਗੁਰੀ ਭਾਜੀ, ਅਸੀਂ ਬਹੁਤ ਬੰਦੇ ਛੁਡਵਾ ਕੇ ਜਿਹੜੇ ਘਰਾਂ 'ਚ ਪਹੁੰਚਾ ਚੁੱਕੇ ਆ।
ਠੀਕ ਹੈ।
ਗੁਰੀ ਭਾਜੀ 650 ਬੰਦਾ ਅਸੀਂ ਔਨ ਰਿਕਾਰਡ ਆ ਸਾਡੇ ਕੋਲ ਜਿਹੜਾ ਅਸੀਂ ਘਰਾਂ 'ਚ ਪਹੁੰਚਾਤਾ ਆ। ਕੋਈ 30-30 ਸਾਲ, ਕੋਈ 20-20 ਸਾਲ, ਕੋਈ 25-25 ਸਾਲ ਤੱਕ ਦਾ ਘਰਾਂ ਦੇ ਵਿੱਚ ਮਤਲਬ ਜਿਹੜਾ ਘਰਾਂ ਤੋਂ ਲਵਾਰਸ ਵਿਛੜਿਆ ਆ, ਲੋਕਾਂ ਨੇ ਬੰਦੀ ਬਣਾ ਕੇ ਰੱਖਿਆ, ਅਸੀਂ ਉਹਨੂੰ ਛੁਡਵਾ ਕੇ ਵੀਡੀਓ ਬਣਾ ਕੇ ਵਾਇਰਲ ਕੀਤੀਆਂ ਤੇ ਉਹਨਾਂ ਦੇ ਪਰਿਵਾਰ ਦਾ ਪਤਾ ਲੱਗਾ ਤਾਂ ਅਸੀਂ ਘਰਾਂ 'ਚ ਪਹੁੰਚਾਏ।
ਠੀਕ ਹੈ ਜੀ। ਠੀਕ ਹੈ ਜੀ।
ਕਈਆਂ ਨੇ ਗੁਰੀ ਭਾਜੀ ਢੋਲਾਂ ਦੇ ਨਾਲ ਸਵਾਗਤ ਕੀਤਾ ਜਦੋਂ ਅਸੀਂ ਛੁਡਾ ਕੇ ਨਾ ਘਰਾਂ ਦੇ ਵਿੱਚ ਬਾਹਰ ਕਰੋ, ਲੋਕ ਢੋਲਾਂ ਦੇ ਨਾਲ ਉਹਨਾਂ ਨੇ ਸਵਾਗਤ ਕੀਤਾ ਆਪਣਿਆਂ ਦਾ, ਕਿਉਂਕਿ ਇੰਨੇ ਇੰਨੇ ਸਾਲਾਂ ਬਾਅਦ ਵਿਛੜੇ।
ਸਹੀ ਗੱਲ ਹੈ। ਤੇ ਹਾਂਜੀ
ਹਾਂਜੀ, ਇਹ ਮੁੰਨਾ ਗੁਰੀ ਭਾਜੀ, ਇਹ ਵੀ ਵਿਚਾਰੇ ਦਾ ਕੋਈ ਵੀ ਅੱਗੇ ਪਿੱਛੇ ਨਹੀਂ ਹੈ, ਇੱਦਾਂ ਹੀ ਵਿਚਾਰੇ ਨੂੰ ਮਿਲਿਆ ਆ, ਇਹਦਾ ਵਿਚਾਰੇ ਦਾ ਬਹੁਤ ਪਰਿਵਾਰ ਬੰਦੇ ਆ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਸਾਡੇ ਭਾਈ ਸਾਹਿਬ ਆ ਸੰਜੀਵ ਕੁਮਾਰ ਜੀ ਆ, ਇਹਨਾਂ ਦੇ MA BCom ਕੀਤੀ ਆ, ਕੈਨੇਡਾ ਦੇ ਵਿੱਚ ਇਹਨਾਂ ਦੀ ਵਾਈਫ ਸੀਗੀ।
ਜੀ। ਠੀਕ ਹੈ ਜੀ।
15 ਸਾਲ ਇਹਨਾਂ ਨੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਪਾਠੀ ਸਿੰਘ ਦੀ ਵੀ ਜੌਬ ਕੀਤੀ।
ਕਿਆ ਬਾਤ ਹੈ।
ਬਸ ਕੋਈ ਉਹ ਕੋਈ ਫੈਮਿਲੀ ਘਰ ਦੇ ਵਿੱਚ ਪ੍ਰੋਬਲਮ ਹੋ ਗਈ, ਮੈਂਟਲੀ ਜਿਸ ਹਾਲਾਤ ਦੇ ਵਿੱਚ ਲੈ ਕੇ ਆਉਂਦੇ ਨਾ, ਮੈਂ ਫੋਟੋ ਦਿਖਾ ਲਾਇਓ ਜ਼ਰੂਰ।
ਠੀਕ ਹੈ ਜੀ।
ਹੁਸ਼ਿਆਰਪੁਰ ਦੇ ਵਿੱਚ ਇੱਕ ਬਿਲਕੁਲ ਕੱਪੜਾ ਨਹੀਂ, ਇਦਾਂ ਲੰਮੇ ਪਏ, ਹਲਕੀ ਜਿਹੀ ਟੀ-ਸ਼ਰਟ ਪਾਈ ਉਹ ਤੇ ਇਦਾਂ ਹੀ ਲੰਮੇ ਪਏ ਸੀ। ਅੱਜ ਤੁਹਾਡੇ ਸਾਹਮਣੇ ਆ ਦੇਖੋ, ਬੜੀ ਵਧੀਆ ਗੁਰੂ ਸਾਹਿਬ ਦੀ ਕਿਰਪਾ।
ਠੀਕ ਹੈ ਜੀ। ਜੀ। ਜੀ।
ਇਹ ਪੁਜਾਰੀ ਸੀਗੇ, ਇਹ ਕਿਸੇ ਨਾ ਮੰਦਿਰ ਦੇ ਵਿੱਚ ਪੁਜਾਰੀ ਸੀਗੇ।
ਜੀ।
ਜਦੋਂ ਤਾਂ ਚੱਲਦੀਆਂ ਫਿਰਦੀਆਂ ਸੀ, ਸਭ ਕੁਝ ਸੀਗਾ, ਉਦੋਂ ਤਾਂ ਸਾਰੇ ਪੂਜਦੇ ਸੀ, ਪਰ ਜਦੋਂ ਹੁਣ ਬਿਮਾਰ ਹੋ ਗਏ, ਮੰਜੇ ਤੇ ਪੈ ਗਿਆ, ਤਾਂ ਇਹਨਾਂ ਨੂੰ ਵੀ ਛੱਡ ਦਿੱਤਾ ਇਦਾਂ ਹੀ ਬਸ।
ਜੀ। ਠੀਕ ਹੈ ਜੀ।
ਇਹਨਾਂ ਨੂੰ ਇਹ ਘਰ ਦੇ ਵਿੱਚੋਂ ਝਾਮਾ ਪਿੰਡ ਤੋਂ ਆ। ਹਾਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਇਹਨਾਂ ਨੂੰ ਬੰਨ੍ਹ ਕੇ ਰੱਖਣ ਲਈ ਮਜਬੂਰ ਹੋ ਗਿਆ ਘਰ ਵਾਲੇ, ਤੇ ਮਤਲਬ ਅਗਰੈਸਿਵ ਬਹੁਤ ਸੀ।
ਠੀਕ ਹੈ ਜੀ।
ਹੁਣ ਦੇਖੋ ਤੁਹਾਡੇ ਸਾਹਮਣੇ ਆ, ਗੁਰੂ ਘਰ ਜਾਂਦੇ ਗੁਰੀ ਭਾਜੀ ਬੜੀ ਗੁਰੂ ਸਾਹਿਬ ਦੀ ਸੇਵਾ ਕਰਦੇ ਆ ਨਾ, ਬਹਿੰਦੇ ਉੱਠਦੇ ਆ, ਪਰ ਜਿਸ ਟਾਈਮ ਅਸੀਂ ਲੈ ਕੇ ਆਂਦਾ ਇਹਨਾਂ ਨੂੰ ਬੰਨਿਆ ਪਿਆ ਸੀ ਮੰਜੇ ਦੇ ਨਾਲ, ਬਹੁਤ ਬੁਰੇ ਹਾਲ ਸੀਗੇ।
ਬਿਲਕੁਲ। ਠੀਕ ਹੈ ਜੀ।
ਪਰ ਦੇਖੋ ਅੱਜ ਇਸ ਪ੍ਰਮਾਤਮਾ ਦੀ, ਕਿਉਂਕਿ ਗੁਰੀ ਭਾਜੀ ਜਿਹੜਾ ਇਹ ਘਰ ਆ ਨਾ ਬਾਬਾ ਦੀਪ ਸਿੰਘ ਜੀ ਦਾ, ਇੱਥੇ ਤਾਂ ਉਹ ਵੀ ਬੰਦੇ ਠੀਕ ਹੁੰਦੇ ਦੇਖੇ ਜਿਨ੍ਹਾਂ ਨੂੰ ਜਵਾਬ ਦਿੱਤਾ ਸੀ ਇਹਨਾਂ ਦੀ ਘਰਾਂ 'ਚ ਜਾ ਕੇ ਸੇਵਾ ਕਰ ਲਓ, ਉਹ ਵੀ ਆਣ ਕੇ ਇੱਥੇ ਆਣ ਕੇ ਠੀਕ ਹੋਏ ਆ।
ਠੀਕ ਹੈ ਜੀ।
ਇਹ ਕਈ ਵਾਰ ਆਸ ਨਹੀਂ ਸੀ ਕਰਨ ਵੀ ਇਹ ਬਚਣੇ ਨਹੀਂ, ਤੇ ਅੱਜ ਇਹ ਦੇਖੋ ਤੁਹਾਡੇ ਸਾਹਮਣੇ ਆ ਬੈਠੇ ਹੋ, ਇਹ ਸਾਡੇ ਸੁਰਿੰਦਰ ਬਾਬਾ ਜੀ ਆ, 34 ਸਾਲ ਇੱਕ ਕਮਰੇ ਚੋਂ ਕੱਢਿਆ ਇਹਨਾਂ ਨੂੰ, ਪਾਠੀ ਸਿੰਘ ਸੀਗੇ। ਇਹਨਾਂ ਦੀਆਂ ਜਟਾਂ ਇਦਾਂ ਲੰਮਕ ਗਈਆਂ, ਥੱਲੇ ਤੱਕਰ ਪੈਰਾਂ ਨੂੰ ਲੱਗਦੀਆਂ ਸੀ।
ਅੱਛਾ ਜੀ। ਠੀਕ ਹੈ ਜੀ। ਤੇ ਉਹ
ਇੱਧਰ ਇੱਕ ਵਿਸ਼ਾਲ ਆ, ਇਹ ਵਿਚਾਰੇ ਦਾ ਬਾਪ ਦੀ ਡੈਥ ਹੋ ਗਈ, ਪੜ੍ਹਿਆ ਲਿਖਿਆ ਨੌਜਵਾਨ ਆ, ਬਾਪ ਦੀ ਡੈਥ ਹੋ ਗਈ ਤੇ ਇੱਕ ਮੈਂਟਲੀ ਘਰ ਦੇ ਵਿੱਚ ਜਦੋਂ ਉਹੀ ਕਮਾਉਣੇ ਵਾਲਾ ਸੀਗਾ, ਕਰਨ ਕਰਕੇ ਨਸ਼ੇ ਲੱਗ ਪਿਆ ਕਰਨ, ਫਿਰ ਦਰਦ ਦੀਆਂ ਮਤਲਬ ਘੁੰਮਣ ਲੱਗ ਪਿਆ, ਬਸ ਬਹੁਤ ਜ਼ਿਆਦਾ ਅਗਰੈਸਿਵ ਹੋ ਗਿਆ।
ਜੀ। ਠੀਕ ਹੈ ਜੀ।
ਹੁਣ ਇਹਨੂੰ ਵੀ ਤੁਹਾਡੇ ਸਾਹਮਣੇ ਦੇਖੋ ਕਿਵੇਂ ਬੈਠਾ।
ਠੀਕ ਹੈ ਬਾਈ ਜੀ।
ਹਰੇਕ ਬੰਦੇ ਦੀ guri ਭਾਜੀ, ਇਹ ਪੱਛੇ ਆ ਵਾਲੀਆ ਸਾਹਿਬ ਆ, ਇੱਟਾਂ ਦੇ ਭੱਠੇ ਦੇ ਮਾਲਕ ਆ।
ਵੱਖੋ ਵੱਖਰੀ ਕਹਾਣੀ।
ਕਿਸੇ ਟਾਈਮ ਇੱਟਾਂ ਦਾ ਭੱਠਾ ਸੀ, ਮੰਡੀ ਚਾੜਤ ਕੱਪੜੇ ਦੀ ਦੁਕਾਨ ਸੀ, ਬੜੀ ਵੱਡੀ ਪ੍ਰਾਪਰਟੀ ਸੀ ਇਹਨਾਂ ਦੀ।
ਠੀਕ ਹੈ। ਠੀਕ ਹੈ ਜੀ।
ਇੱਧਰ ਲਾਲੀ ਬਾਬਾ ਜੀ ਬੈਠੇ ਆ, ਇਹਨਾਂ ਦੀ ਗੈਸ ਚੁੱਲ੍ਹਿਆਂ ਦੀ ਭੱਠੀ ਦਾ ਇਹਨਾਂ ਦੀ ਫੈਕਟਰੀ ਸੀ।
ਜੀ। ਜੀ। ਠੀਕ ਹੈ ਜੀ।
ਉਹ ਕਿਤੇ ਇਦਾਂ ਹੀ ਕੋਈ ਕਬਜ਼ਾ ਕਰ ਲਿਆ ਭੱਠੀ ਤੇ, ਤੇ ਇਹਨਾਂ ਨੂੰ ਦਰ ਦਰ ਦੀਆਂ ਰਾਤ ਨੂੰ 2 ਵਜੇ ਸਮਾਨ ਚੱਕ ਕੇ ਬਾਹਰ ਮਾਰਿਆ, ਇਹ ਵਿਚਾਰੇ ਬਾਹਰ ਠੋਕਰਾਂ ਖਾਣ ਲਈ ਮਜਬੂਰ ਹੋ ਗਏ।
ਠੀਕ ਹੈ।
ਇਹ ਹੁਣ ਸਾਡੇ ਕੋਲ ਹੈ, ਜਦੋਂ ਲਿਆਂਦਾ ਤੁਸੀਂ ਸੋਚ ਨਹੀਂ ਸਕਦੇ, ਜੋ ਵੀਡੀਓ ਦੇਖੋਗੇ ਤੁਸੀਂ ਹੁਣ ਦੇਖੋ ਤਾਂ ਜ਼ਮੀਨ ਆਸਮਾਨ ਦਾ ਫਰਕ ਹੈ, ਜ਼ਮੀਨ ਆਸਮਾਨ ਦਾ।
ਵੀ ਕੀ ਹਾਲਾਤ ਸੀ ਤੇ ਹੁਣ ਕੀ ਜ਼ਮੀਨ ਆਸਮਾਨ। ਤੇ ਬਈ ਹੁਣ ਤੱਕ ਕਿੰਨੇ ਕੁ ਜੇ ਆਪਾਂ ਕਹੀਏ ਵੀ ਜਿਹੜੇ ਠੀਕ ਹੋ ਕੇ ਵੀ ਘਰਾਂ ਨੂੰ ਵੀ ਚਲੇ ਗਏ ਨੇ,
ਹਾਂਜੀ guri ਭਾਈ, 650 ਦੇ ਲਗਭਗ ਸਾਡੇ ਘਰਾਂ 'ਚ ਪਹੁੰਚ ਚੁੱਕੇ ਆ।
ਜਿਹੜੀ ਆਪਣੇ ਲਈ seva ਹੋ ਚੁੱਕੀ ਆ?
ਹਾਂ, ਜਿਹੜੀ seva ਹੋ ਚੁੱਕੀ, ਜਿਹੜੇ ਘਰਾਂ 'ਚ ਇਸ ਟਾਈਮ ਬੈਠੇ ਆ।
ਜੀ।
ਤੇ ਬਾਕੀ ਇੱਥੇ ਜਿਹੜੀ ਸੇਵਾਵਾਂ ਚੱਲ ਰਹੀਆਂ ਤੇ 650 ਤੋਂ ਉਹ ਆ, 150 ਬੰਦਾ ਸੀ ਜਿਹੜਾ ਭਰਤਪੁਰ ਦੇ ਵਿੱਚ, ਰਾਜਸਥਾਨ, ਜਿਹੜਾ ਉੱਥੇ ਇੱਕ ਆਸ਼ਰਮ ਦੇ ਵਿੱਚ ਉਹਨਾਂ ਨੂੰ ਪਹੁੰਚਾਇਆ।
ਜੀ। ਜੀ। ਠੀਕ। ਠੀਕ ਹੈ ਬਾਈ ਜੀ।
ਹਾਂਜੀ, ਆਹ ਦੇਖੋ ਜਿਵੇਂ ਆਹ ਥੱਲੜਾ ਹਿੱਸਾ, ਮਤਲਬ ਇਹਦੀਆਂ ਲੱਤਾਂ ਨਹੀਂ, ਹੈਂਡੀਕੈਪ ਆ, ਚੱਲਦੀਆਂ ਨਹੀਂ।
ਤੇ ਜੀ।
ਇਹਦੇ ਪਰਿਵਾਰ ਜਿਵੇਂ ਤੱਕਰ ਦਾ ਸੀਗਾ, ਹੁਣ ਦੇਖੋ ਆਹ ਕੁੜਤੇ ਪਜਾਮੇ ਸੀਂਦਾ ਇੱਥੇ, ਸਾਰਿਆਂ ਦੀ seva ਕਰਦਾ, seva ਕਰਦਾ ਬਸ।
ਠੀਕ ਹੈ, ਇੱਥੇ seva ਕਰਦਾ ਜੀ ਨਾਲ ਨਾਲ। ਠੀਕ ਹੈ ਬਾਈ ਜੀ।
ਹਾਂਜੀ, ਇੱਥੇ ਜੋਰਾਵਰ ਆ ਇੱਕ ਬੱਚਾ, ਤੇ ਸਾਡੇ ਕੋਲ 3 ਬੱਚੇ ਆ, ਬਿਲਕੁਲ ਛੋਟੇ ਆ।
ਠੀਕ ਹੈ ਜੀ।
ਹਾਂਜੀ guri ਭਾਜੀ, ਇਹਦੇ ਵਿੱਚ ਪ੍ਰਭ ਨੂਰ ਆ ਇੱਕ, ਤੇ ਇੱਕ ਜਸਪ੍ਰੀਤ ਆ।
ਜੀ।
ਇੱਕ ਪ੍ਰਭ ਨੂਰ ਬੱਚਾ ਆ, ਇਹਦੀ ਹੈ ਨਾ ਮਾਂ ਇਹਨੂੰ ਨੀਂਦ ਦੀਆਂ ਗੋਲੀਆਂ ਦੇ ਦੇ ਕੇ ਨਾ ਬਿਲਕੁਲ ਹੀ ਡੈਮੇਜ ਹੀ ਕਰ ਦਿੱਤਾ।
ਠੀਕ ਹੈ ਜੀ। ਨਹੀਂ।
ਉਹ ਜਿਹੜਾ ਪ੍ਰਭ ਨੂਰ ਆ, ਇਹ ਕਧਾਲਾ ਜੱਟਾਂ ਪਿੰਡ ਤੋਂ ਲਿਆਂਦਾ।
ਠੀਕ ਹੈ ਜੀ।
ਜਦੋਂ ਅਸੀਂ ਲੈ ਕੇ, ਇਹ ਤਾਂ ਬਿਲਕੁਲ ਚੱਲ ਫਿਰ ਨਹੀਂ ਸਕਦਾ ਉਹ ਬਿਲਕੁਲ।
ਜੀ ਜੀ।
ਜਦੋਂ ਅਸੀਂ ਲੈਣ ਗਏ, ਉਹਦੀ ਮਾਂ 15 ਦਿਨ ਹੋ ਗਏ ਸੀ ਜਾ ਚੁੱਕੀ ਸੀ ਘਰੋਂ, ਬਿਲਕੁਲ ਹੀ ਡੈਮੇਜ, ਮਤਲਬ ਦੋ ਗੋਲੀਆਂ ਖਿਲਾ ਕੇ, ਕਿਸੇ ਨਾਲ ਰਿਲੇਸ਼ਨ 'ਚ ਸੀਗੀ, ਉਹਨੇ ਗੋਲੀਆਂ ਖਿਲਾ ਕੇ ਇਹਨੂੰ ਘਰ 'ਚ ਲੰਮਾ ਪਾ ਰੱਖਿਆ, ਖਰਾਬ ਕਰ ਦਿੱਤਾ।
ਠੀਕ ਹੈ ਜੀ। ਠੀਕ ਹੈ। ਬੱਚੇ ਦੀ ਜ਼ਿੰਦਗੀ ਖਰਾਬ ਕਰਤੇ। ਠੀਕ ਹੈ ਜੀ।
ਮਤਲਬ ਜਦੋਂ ਅਸੀਂ ਲੈਣ ਗਏ ਨਾ, ਇਹਦਾ ਜਿਹੜਾ ਬਾਪ ਸੀ ਉਹ ਦਿਹਾੜੀਦਾਰ ਸੀਗਾ, ਉਹ ਵਿਚਾਰਾ ਇਹਨੂੰ ਉਹ ਵੀ ਮਜਬੂਰੀ ਬਸ ਸੀ, ਪਹਿਲਾਂ ਤਾਂ ਰਿਹਾ ਜਿੰਨਾ ਕੁ ਸਾਂਭ ਸਕਦਾ ਸੀ, ਪਰ ਜਦੋਂ ਇੱਕ ਦੇਖਿਆ ਚੱਲ ਫਿਰ ਨਹੀਂ ਸਕਦਾ, ਉਹਨੇ ਅੰਦਰ ਕੁੰਡਾ ਲਾ ਕੇ ਆਪ ਦਿਹਾੜੀ ਕਰਨ ਚੱਲ ਜਾਣਾ, ਇਹਨੇ ਅੰਦਰ ਰੋਈ ਜਾਣਾ, ਕਰਲਾਈ ਜਾਣਾ। ਫਿਰ ਸਾਨੂੰ ਗੁਆਂਢੀਆਂ ਨੇ ਦੱਸਿਆ ਤਾਂ ਅਸੀਂ ਜਾ ਕੇ ਉੱਥੋਂ ਲਿਆ ਕੇ ਹੁਣ ਹਾਂਜੀ, ਇਹ ਰੂਮ ਬੱਚਿਆਂ ਲਈ, ਹਾਂਜੀ, ਆ ਬਾਥਰੂਮ ਅਟੈਚ, ਹਾਂਜੀ, ਇਹ ਪੱਖਾ ਹੀਟਰ ਬਕਾਇਦਾ।
ਤੇ ਇਹ ਰੂਮ ਵੀ ਬੱਚਿਆਂ ਲਈ ਜਮਾਂ ਉਵੇਂ ਤਿਆਰ ਕੀਤਾ, ਮਤਲਬ ਕੋਸ਼ਿਸ਼ ਕੀਤੀ ਆ। ਤੇ ਠੀਕ ਹੈ।
ਇੱਥੇ ਇੱਕ ਟ੍ਰੇਨਰ ਆਉਂਦਾ ਇਹਨਾਂ ਨੂੰ guri ਭਾਜੀ, ਪੱਕਾ ਜਿਹੜਾ ਟ੍ਰੇਨ ਕਰਦਾ ਆ।
ਠੀਕ ਹੈ ਜੀ।
ਆਹ ਜਸਪ੍ਰੀਤ ਇਹ ਚੱਲਣ ਵੀ ਲੱਗ ਪਿਆ, ਇਹਦੀ ਮਾਂ ਦੀ ਡੈਥ ਹੋ ਗਈ, ਬਾਪ ਛੱਡ ਕੇ ਚਲਾ ਗਿਆ।
ਠੀਕ ਹੈ ਜੀ।
ਤੇ ਇਹ ਵਿਚਾਰਾ ਨਾਨਕੇ ਕਹਿੰਦੇ ਅਸੀਂ ਨਹੀਂ ਰੱਖਣਾ, ਦਾਦਕੇ ਕਹਿੰਦੇ ਅਸੀਂ ਨਹੀਂ ਰੱਖਣਾ। ਇਹ ਚੱਲਣ ਲੱਗ ਪਿਆ guri ਭਾਜੀ ਜਦੋਂ ਜਸਪ੍ਰੀਤ ਕਹਿੰਦੇ ਸੀ ਚੱਲਣਾ ਨਹੀਂ, ਪਰ ਗੁਰੂ ਸਾਹਿਬ ਦੀ ਏਡੀ ਕਿਰਪਾ ਹੋਈ ਨਾ, ਤੁਹਾਨੂੰ ਦੱਸਿਆ ਵੀ ਇਸ ਗੁਰਾ seva ਘਰ ਹੀ ਇਹੋ ਜਿਹਾ ਇੱਥੇ ਪ੍ਰਮਾਤਮਾ ਦੀ, ਕਿਉਂਕਿ ਸਾਰੀ ਸੰਗਤਾਂ ਦੀ ਅਰਦਾਸ ਬੇਨਤੀਆਂ ਦੇ ਨਾਲ ਇਹ seva ਘਰ ਚੱਲ ਰਿਹਾ, ਇਹ ਚੱਲਣ ਵੀ ਲੱਗ ਪਿਆ ਬੱਚਾ।
ਬਿਲਕੁਲ ਜੀ, ਬਿਲਕੁਲ। ਜੀ। ਤੇ ਬਈ ਜੇ ਗੱਲ ਕਰੀਏ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਜਿਹੜਾ ਮੈਨੇਜ ਕੀਤਾ ਹੋਇਆ, ਪਰ ਬਹੁਤ ਸਾਰੇ ਖਰਚੇ ਹੋ ਜਾਂਦੇ ਨੇਗੇ।
ਹਾਂਜੀ ਹਾਂਜੀ।
ਤੇ ਇੰਨਾ ਬਈ ਫਿਰ seva ਕਿੱਥੋਂ ਆਉਂਦੀ ਆ ਬਾਈ?
seva guri ਭਾਜੀ, ਜਿਵੇਂ ਸਾਡਾ ਇੱਕ ਟੀਮ ਆ ਨਾ, ਸਾਡਾ ਗਰੁੱਪ ਬਣੇ ਹੋਇਆ, ਜਿਵੇਂ ਪਹਿਲਾਂ ਸਾਡੀ ਸ਼ੁਰੂਆਤ ਹੋਈ ਸੀ, ਆ ਸਾਡੇ ਪੁਰਸ਼ੋਤਮ ਭਾਜੀ ਆ ਜਿਹੜੇ ਇਹ 2017 ਦੇ ਵਿੱਚ ਜਿਹੜੀ ਸ਼ੁਰੂਆਤ ਹੋਈ ਸੀ ਨਾ 2017 ਦੇ ਵਿੱਚ, ਸਾਨੂੰ ਪਹਿਲਾ ਬੰਦਾ ਜਦੋਂ ਮਿਲਿਆ ਗੜ੍ਹਦੀਵਾਲਾ ਦੇ ਵਿੱਚ ਸੀ।
ਜੀ। ਜੀ। ਜੀ
2015 ਚ ਰਾਸ਼ਨ ਵੰਡਣਾ ਸ਼ੁਰੂਆਤ ਉੱਥੋਂ ਹੋ ਗਈ, ਪਰ ਜਿਹੜੀ ਸੇਵਾ ਘਰ ਦੀ ਸ਼ੁਰੂਆਤ ਹੋਈ ਨਾ, ਉਹ 2017 ਦੇ ਵਿੱਚ ਪਹਿਲਾ ਬੰਦਾ ਮਿਲਿਆ। ਅਸੀਂ ਉਹਨੂੰ ਲੈ ਕੇ ਇੱਕ ਕਿਰਾਏ ਦੀ ਜਗ੍ਹਾ ਤੇ ਲੈ ਗਏ।
ਜੀ
ਉੱਥੇ ਪਹਿਲਾਂ ਉਹਨੂੰ ਨਲਾ ਧਲਾਉਣ ਨੂੰ ਰੱਖਿਆ, ਉੱਥੇ ਰੱਖ ਕੇ ਫਿਰ ਵੀਡੀਓ ਪਾਈ। ਵੀਡੀਓ ਪੈਣ ਦੇ ਨਾਲ ਇਹਨਾਂ ਨੇ ਦੇਖੀ ਵੀਡੀਓ, ਫਿਰ ਇਹ ਉੱਥੇ ਆ ਗਏ। ਇਹਨੇ ਆਪਣੇ ਫਾਦਰ ਸਾਹਿਬ ਨੂੰ ਬਿਠਾ ਲਿਆ, ਬਾਪੂ ਚੈਨ ਸਿੰਘ ਜੀ, ਉਹ ਵੀ ਪਿੱਛੇ ਜੇ ਪੂਰੇ ਹੋਏ, ਲੈ ਕੇ ਆ ਗਿਆ।
ਜੀ,
ਕਹਿੰਦੇ ਮੇਰੀ ਜ਼ਮੀਨ ਆ, ਮੇਰੇ ਤੋਂ ਲਓ। ਮੈਂ ਕਿਹਾ ਭਾਜੀ ਸਾਡਾ ਪਲਾਨ ਨਹੀਂ ਹੈਗਾ, ਅਸੀਂ ਤਾਂ ਆਸ਼ਰਮਾਂ 'ਚ ਕੰਟੈਕਟ ਕਰਦੇ ਹਾਂ, ਜੇ ਕਿਸੇ ਨੇ ਸਾਤੋਂ ਲੈ ਲਿਆ ਅਸੀਂ ਦੇ ਦੇਣੇ। ਪਰ ਗੁਰੀ ਭਾਜੀ ਪਹਿਲਾਂ ਇੱਕ ਨਹੀਂ ਸਾਤੋਂ ਲਿਆ ਕਿਸੇ ਨੇ, ਬਾਅਦ 'ਚ ਜਦੋਂ 3-4 ਹੋ ਗਏ ਉੱਥੇ, ਉਹ ਕਿਸੇ ਨੇ ਵੀ ਨਹੀਂ ਲਏ।
ਠੀਕ ਹੈ ਜੀ।
ਫਿਰ ਇਹ ਪੁਰਸ਼ੋਤਮ ਭਾਈ ਦੀ ਜ਼ਮੀਨ ਆਣ ਕੇ ਲਈ। ਦੇਖੋ ਇਹਨਾਂ ਨੇ 5 ਕਿੱਲੇ ਉਸੇ ਟਾਈਮ ਇੱਥੇ ਸੰਸਥਾ ਬਾਬਾ ਦੀਪ ਸਿੰਘ ਦੇ ਨਾਲ ਆਏ, ਦਾਨ ਕੀਤੇ।
ਕਿਆ ਬਾਤ ਹੈ, ਦਾਨ ਕੀਤੇ, ਕਿਆ ਬਾਤ ਹੈ
ਹੁਣ ਇਹਨਾਂ ਦੇ ਭਰਾ ਵੱਡੇ ਇਕਬਾਲ ਸਿੰਘ ਜੀ ਆ ਪਿੱਛੇ ਆਏ, 5 ਕਿੱਲੇ ਉਹ ਇੰਗਲੈਂਡ 'ਚ ਆ।
ਜੀ।
ਦੇਖੋ ਉਹ ਕਿੱਡੀ ਵੱਡੀ ਰੂਹ ਆ, ਉਹਨਾਂ ਨੇ 5 ਕਿੱਲੇ ਵੀ ਬਾਬਾ ਦੀਪ ਸਿੰਘ ਦੀ ਸੰਸਥਾ ਨੂੰ ਨਾਂ ਕਰਤੇ। ਇਹ ਕੈਸ਼ੀਅਰ ਦੀ ਸੇਵਾ ਕਰ ਰਹੇ ਆ।
ਜੀ,
ਜਦੋਂ ਇਹ ਨਾਲ ਜੁੜ ਗਏ ਨਾ ਗੁਰੀ ਭਾਜੀ, ਤੇ ਇੱਕ ਕਾਫਲਾ ਬਣਦਾ ਗਿਆ ਬਸ।
ਕਾਫਲਾ ਹੀ ਵੱਡਾ ਹੋ ਗਿਆ ਜੀ ਮਤਲਬ ਜੀ, ਹੌਸਲਾ ਹੋ ਗਿਆ ਇੱਕ ਵੀ ਵੱਡਾ ਭਰਾ ਰਲ ਗਿਆ ਇੱਕ ਜੀ।
ਮਹਾ ਇੱਕ ਸੋਚ ਨਾਲ ਸੋਚ ਰਲ ਗਈ ਸ਼ਾਇਦ, ਹਾਂ ਹੌਸਲਾ ਹੋ ਗਿਆ। ਹਾਂ ਵੱਡਾ ਭਰਾ ਹੁਣ ਵੀ ਵੱਡੇ ਭਰਾਵਾਂ ਵਾਂਗੂ ਪੂਰਾ ਆਪਾਂ ਪੂਰਾ ਸਾਂਭਦਾ।
ਜੀ
ਮੈਂ ਜੇ ਕਿਤੇ ਬਾਹਰ ਅੰਦਰ ਕੋਈ ਕੰਮਕਾਰ ਜਾਂ ਕੋਈ ਹੜ੍ਹਾਂ ਦੇ ਵਿੱਚ ਵੀ ਮੈਂ 49 ਦਿਨ ਬਾਹਰ ਰਿਹਾ ਨਾ, ਤਾਂ ਮੈਂ ਇਹਨਾਂ ਦੀ ਬਦੌਲਤ ਰਿਹਾ, ਕਿਉਂਕਿ ਮੈਨੂੰ ਪਤਾ ਪਿੱਛੇ ਜਿਹੜਾ ਸਾਂਭਣ ਨੂੰ ਮੇਰਾ ਵੱਡਾ ਭਰਾ ਹੈਗਾ।
ਜੀ, ਸਾਰਾ ਟੀਮ ਵਰਕ ਹੈਗਾ ਜੀ।
ਹਾਂ ਟੀਮ ਹੈਗਾ।
ਬਾਈ ਜੀ ਬਹੁਤ ਵਧੀਆ ਸੇਵਾ ਕਰ ਰਹੇ ਹੋ ਤੇ ਵੀ ਰੱਬ ਮਤਲਬ ਕਹਿੰਦੇ ਹੁੰਦੇ ਜੋੜੀ ਰੱਖੇ, ਵੱਧ ਤੋਂ ਵੱਧ ਸੇਵਾ ਤੁਹਾਨੂੰ ਹੋਰ ਤੇ ਬਲ ਬਖਸ਼ੇ।
ਹਾਂਜੀ ਨਹੀਂ ਬਿਲਕੁਲ,
ਤੇ ਬਾਈ ਜੇ ਹੁਣ ਗੱਲ ਕਰੀਏ ਹਨਾ, ਜਿਵੇਂ ਖਾਣ ਪੀਣ ਦਾ ਸਾਰਾ ਤੁਸੀਂ ਸਾਰਾ ਥੱਲੇ ਮੈਂ ਦੇਖਿਆ, ਤੇ ਆਹ ਹਸਪੀਟਲ ਵੀ ਆਪਾਂ ਆਪਦੇ ਬਣਾਇਆ ਵਿੱਚ ਮਤਲਬ
ਹਾਂਜੀ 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 ਗੁਰੀ ਭਾਜੀ, ਕਿਉਂਕਿ ਸਭ ਤੋਂ ਜ਼ਿਆਦਾ ਸਾਨੂੰ ਹਸਪੀਟਲ ਦੀ ਲੋੜ ਪੈਂਦੀ। ਜਦੋਂ ਕੋਈ ਮਰੀਜ਼ ਮਿਲਦਾ ਨਾ, ਤੇ ਉਹ ਬਿਲਕੁਲ ਹੀ ਬਿਮਾਰੀ ਦੇ ਹਾਲਤ ਦੇ ਵਿੱਚ ਮਿਲਦਾ, ਤਾਂ ਉਹਨੂੰ ਹਸਪੀਟਲ ਲਿਜਾਣਾ ਪੈਂਦਾ।
ਜੀ। ਬਿਲਕੁਲ ਜੀ।
ਸਾਡਾ ਬਹੁਤ ਤਾਤ ਖਰਚਾ ਜਿਹੜਾ ਹਸਪੀਟਲਾਂ 'ਚ ਹੋ ਰਿਹਾ ਸੀ। ਉੱਦਾਂ ਸਾਡੇ ਡਾਕਟਰ ਗੁਰਜੋਤ, ਡਾਕਟਰ ਲਵਪ੍ਰੀਤ, ਵੇਵਜ਼ ਹਸਪੀਟਲ ਸਾਡਾ ਚਲੋ ਭਰਾਵਾਂ ਵਰਗਾ ਪਿਆਰ ਆ, ਪਰ ਫਿਰ ਵੀ ਅਸੀਂ ਚਾਹੁੰਦੇ ਸੀ ਅਸੀਂ ਇਲਾਕੇ ਦੇ ਵਿੱਚ ਵੀ ਸੇਵਾਵਾਂ ਕਰੀਏ।
ਜੀ
ਇਲਾਕੇ ਦੇ ਵਿੱਚ ਵੀ ਸਾਡੇ ਹਸਪੀਟਲ ਨਹੀਂ ਹੈਗਾ। ਹੁਣ ਉਹ ਵੀ ਤੁਹਾਨੂੰ ਦਿਖਾ ਲੈਂਦੇ ਜਿਹੜਾ ਬਣਾ ਰਹੇ।
ਠੀਕ ਹੈ ਜੀ।
ਇੱਕ ਅਸੀਂ ਛੋਟਾ, ਜਿਵੇਂ ਹੁਣ ਮਰੀਜ਼ ਕੋਈ ਆਉਂਦਾ, ਉਹਦੀ ਪਹਿਲਾਂ ਲੈਬ ਟੈਸਟ ਬਕਾਇਦਾ ਬਿਲਕੁਲ, ਹਾਂਜੀ ਲੈਬੋਰਟਰੀ ਆਪਣੀ ਆ।
ਠੀਕ ਹੈ, ਲੈਬੋਰਟਰੀ ਵੀ ਆਪਣੇ ਵਿੱਚ ਹੈਗਾ, ਮਸ਼ੀਨਾਂ ਸਾਰੀਆਂ ਰੱਖੀਆਂ।
ਇਧਰੋਂ ਦੰਦਾਂ ਦਾ ਡਾਕਟਰ ਨਵਦੀਪ ਆਉਂਦੇ ਆ ਤੇ ਡਾਕਟਰ ਗੁਰਜੋਤ ਇਹ OPD ਆ, ਤੇ ਆਪਣਾ ਲੈਬ ਟੈਸਟ ਬਿਲਕੁਲ ਇੱਥੇ ਆਪਣੇ ਕਰੀਦੇ ਆ, ਕਿਉਂਕਿ ਕੋਈ ਵੀ ਮਰੀਜ਼ ਆ ਕੇ ਟੈਸਟ ਕਰਕੇ ਹੀ ਉਹਨੂੰ ਰੱਖੀਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਲਾਕੇ ਦੇ ਵਿੱਚ ਵੀ ਕੋਈ ਟੈਸਟ ਕਰਾਉਣਾ ਚਾਹੁੰਦਾ ਨਾ, ਉਹ ਵੀ ਬਿਲਕੁਲ ਫ੍ਰੀ ਰੱਖਿਆ, ਕੋਈ ਵੀ ਆਣ ਕੇ ਟੈਸਟ ਕਰਾ ਸਕਦਾ।
ਠੀਕ ਹੈ ਜੀ। ਇਹ ਨਹੀਂ ਹੈਗਾ ਵੀ ਜਿਹੜੇ ਚਲੋ ਆਪਣੇ ਵੀ ਉਹ ਨਾ ਇਨਫੈਕਟਡ ਹੋ ਜਾਣ ਕਿਸੇ ਤਰ੍ਹਾਂ ਕੋਈ ਬਿਮਾਰੀ ਹੁੰਦੀ ਆ, ਕਿਉਂਕਿ ਅਲੱਗ-ਅਲੱਗ ਏਰੀਏ ਦੇ ਵਿੱਚੋਂ ਆਉਣਾ ਗਾ ਤੇ।
ਹਾਂ ਹਾਂਜੀ ਬਿਲਕੁਲ ਬਿਲਕੁਲ। ਤੇ ਉਹ ਵੀ ਆ। ਤੇ ਇੱਕ ਜੇ ਕੋਈ ਇਲਾਕੇ 'ਚ ਕੋਈ ਸੇਵਾਵਾਂ, ਕਿਉਂਕਿ ਅੱਜ ਕੱਲ੍ਹ ਟੈਸਟ ਆਮ ਬੰਦਾ ਟੈਸਟ ਨਹੀਂ ਕਰਾਉਂਦਾ, ਮਹਿੰਗੇ ਬਹੁਤ ਆ, ਤੇ ਅਸੀਂ ਉਹ ਵੀ ਰੱਖਿਆ ਵੀ ਕੋਈ ਵੀ ਆਣ ਕੇ ਟੈਸਟ ਕਰਵਾ ਕੇ ਆਪਣੀ ਦਵਾਈ ਉਹਨੂੰ ਲਿਖ ਕੇ ਜੇ ਸਾਡੇ ਡਾਕਟਰ ਗੁਰਜੋਤ, ਡਾਕਟਰ ਲਵਪ੍ਰੀਤ ਤੋਂ ਭੇਜ ਦਈਦਾ।
ਬਿਲਕੁਲ ਜੀ। ਇਹ ਇਲਾਕੇ ਲਈ ਵੀ ਫ੍ਰੀ ਆਫ ਕਾਸਟ?
ਹਾਂ ਬਿਲਕੁਲ ਫ੍ਰੀ ਆਫ ਕਾਸਟ। ਇੱਥੇ OPD ਹੁੰਦੀ ਆ 4 ਦਿਨ, ਡਾਕਟਰ ਨਵਦੀਪ ਡੈਂਟਲ ਆਉਂਦੇ ਆ ਤੇ ਡਾਕਟਰ ਹਰਪ੍ਰੀਤ ਆਉਂਦੇ ਆ, ਡਾਕਟਰ ਗੁਰਜੋਤ, ਡਾਕਟਰ ਲਵਪ੍ਰੀਤ, ਹੱਡੀਆਂ ਦਾ ਡਾਕਟਰ ਲਵਪ੍ਰੀਤ, ਡਾਕਟਰ ਗੁਰਜੋਤ ਦਿਮਾਗ ਦੀਆਂ ਬਿਮਾਰੀਆਂ ਦਾ ਮਾਹਰ।
ਠੀਕ ਹੈ ਜੀ। ਠੀਕ ਹੈ ਜੀ। ਤੇ ਨਾਲ ਹੀ ਇੱਧਰ ਬਈ?
ਹਾਂਜੀ ਇਹ ਮੈਡੀਕਲ ਸਟੋਰ ਆ। ਹਾਂਜੀ ਇਹ ਮੈਡੀਕਲ ਸਟੋਰ।
ਠੀਕ ਹੈ ਜੀ।
ਹੁਣ ਇਸ ਤੋਂ ਬਾਅਦ ਜਿਹੜਾ ਹਸਪੀਟਲ ਵੱਡਾ ਆ ਜਿਹੜਾ ਬਣ ਰਿਹਾ ਇਲਾਕੇ ਦੀ ਸੇਵਾਵਾਂ ਲਈ, ਵੱਡੇ ਆਪਰੇਸ਼ਨ ਥੀਏਟਰ ਸਭ ਕੁਝ ਉਹ ਤੁਹਾਨੂੰ ਦਿਖਾ ਲੈਂਦੇ।
ਜੀ, ਤੇ ਉਹ ਵੀ ਦਿਖਾਉਣੇ ਆ ਬਈ ਹਨਾ ਜੀ।
ਹਾਂਜੀ ਹਾਂਜੀ ਹਾਂਜੀ
ਜੀ, ਤੇ ਇੱਧਰ ਬਾਈ ਜੀ ਹੁਣ ਹਸਪਤਾਲ ਬਣਾ ਰਹੇ ਫਿਰ ਆਪਾਂ?
ਹਾਂਜੀ ਗੁਰੀ ਭਾਜੀ, ਇਹ ਵੱਡਾ ਹਸਪੀਟਲ ਤੁਹਾਨੂੰ ਪਿੱਛੇ ਤੁਸੀਂ ਦੇਖਿਆ ਉੱਥੇ, ਕਿਉਂਕਿ ਛੋਟਾ ਆ, ਅਸੀਂ ਇਲਾਕੇ ਦੀਆਂ ਸੇਵਾਵਾਂ ਲਈ ਚਾਲੂ ਲੱਗਿਆ ਕਰਨ, ਇਹ ਹੁਣ ਪਿੱਛੇ ਜਗ੍ਹਾ ਲੈ ਕੇ ਅਸੀਂ ਇੱਥੇ ਵੱਡਾ ਬਣਾ ਰਹੇ ਹਾਂ ਹਸਪੀਟਲ।
ਜੀ। ਜੀ। ਠੀਕ ਹੈ ਜੀ।
ਕਾਫੀ ਥੱਲੜੀ ਬਿਲਡਿੰਗ ਤਾਂ ਤਕਰੀਬਨ ਆ 26 ਜਨਵਰੀ ਨੂੰ ਬਾਬਾ ਦੀਪ ਸਿੰਘ ਦਾ ਪ੍ਰਕਾਸ਼ ਦਿਹਾੜਾ ਆ ਰਿਹਾ, ਨਾਲੇ ਸਾਡੀ ਸੰਸਥਾ ਦਾ ਸਾਲਗਿਰਾ ਹੁੰਦੀ, ਉਦਣ ਅਸੀਂ ਥਰਡੀ ਬਿਲਡਿੰਗ ਦਾ ਸਾਡਾ ਚਲਾਉਣ ਦਾ ਪੂਰਾ ਪਲਾਨ ਆ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਦੇਖਦੇ ਆ, ਬਾਕੀ ਉਹ ਗੁਰੂ ਸਾਹਿਬ ਨੂੰ ਆ ਵੀ ਜਲਦੀ ਕੰਮ ਖਤਮ ਹੁੰਦਾ ਤਾਂ ਅਸੀਂ ਥੱਲੜੀ ਬਿਲਡਿੰਗ ਚਲਾ ਦੇਣੀ, OPD ਚਲਾ ਦੇਣੀ ਆ। ਬਾਕੀ ਚਲੋ ਬਾਅਦ ਚ ਹੌਲੀ ਹੌਲੀ, ਹਾਂਜੀ, ਹੌਲੀ ਹੌਲੀ ਚੱਲਦਾ ਰਹੂਗਾ।
ਠੀਕ ਹੈ ਜੀ। ਬਾਕੀ ਨਾਲ ਨਾਲ ਪ੍ਰੋਸੈਸ ਚੱਲਦਾ ਰਹੂਗਾ ਜੀ ਬਾਈ।
ਹਾਂਜੀ, ਇਹ ਜਿਹੜਾ ਚਲਾ ਰਹੇ ਆ, ਇਹਦੇ ਵਿੱਚ ਸਾਡਾ ਵੀਰ ਪ੍ਰਦੀਪ ਆ, ਜਿਹੜਾ ਸਾਡਾ ਗੁਰੂ ਭਾਜੀ ਬੜੀ ਇਹਦੀ ਵੀਰ ਦੀ ਸੇਵਾ ਆ।
ਜੀ। ਠੀਕ ਹੈ ਜੀ।
ਪਿੱਛੇ ਲੰਗਰ ਹਾਲ ਜਿਹੜਾ ਤੁਸੀਂ ਦੇਖਿਆ ਕਿੱਡਾ ਵੱਡਾ, ਇਹਦੀ ਸਾਰੀ ਆਰਕੀਟੈਕਟ ਸਾਰਾ ਕੁਝ ਜਿਹੜਾ ਦੇਖਦਾ, ਕਿਉਂਕਿ ਅਸੀਂ ਤਾਂ ਜਿੱਦਾਂ ਹੁਣ ਠੇਕੇਦਾਰ ਨੂੰ ਉਹ ਗਲਤ ਵੀ ਸਾਡੀ ਸੰਗਤ ਦਾ ਪੈਸਾ ਅਸੀਂ ਚਾਹੁੰਦੇ ਇੱਕ ਇੱਕ ਰੁਪਈਆ ਜਿਹੜਾ ਕਿਤੋਂ ਅਸੀਂ ਬਚਾ ਕੇ ਲਾਈਏ, ਵੀ ਇੱਕ ਸਹੀ ਪਾਸਿਓਂ ਲੱਗੇ।
ਠੀਕ ਹੈ ਜੀ। ਸਹੀ ਲੱਗੇ, ਬਿਲਕੁਲ ਜੀ, ਬਿਲਕੁਲ।
ਇਹ ਸਾਡਾ ਭਰਾ ਦੇਖਦਾ ਵੀ ਕਿੱਥੋਂ ਅਸੀਂ ਕਿੱਥੇ ਪੈਸਾ ਕਿੱਦਾਂ ਹਨਾ ਕਰਨਾ, ਬਿਲਕੁਲ ਫ੍ਰੀ ਸੇਵਾ ਕਰ ਰਿਹਾ। ਸਾਡੇ ਤਕਰੀਬਨ ਜੁੜਿਆਂ ਨੂੰ ਸਾਨੂੰ ਅੱਜ ਚੌਥਾ ਪੰਜਵਾਂ ਸਾਲ ਹੋ ਚੁੱਕਾ ਹੈ।
ਠੀਕ ਹੈ ਜੀ।
ਸਾਡੇ ਸਾਰੇ ਸੇਵਾ ਘਰ ਦਾ, ਸਾਡੀ ਬਿਲਡਿੰਗ ਦਾ, ਉਹ ਦੇਖੋ ਕਿੱਡੀ ਵੱਡੀ ਬਿਲਡਿੰਗ, ਹੁਣ ਹਸਪੀਟਲ ਦੀ ਵੀ ਇਹ ਸਾਰੀ ਚੀਜ਼ ਕੱਲੀ ਕੱਲੀ ਇਹ ਸਾਡਾ ਭਰਾ ਦੇਖਦਾ।
ਠੀਕ ਹੈ ਜੀ। ਠੀਕ ਹੈ ਜੀ।
ਇੰਨੇ ਹੀ ਤਿਆਰ ਕਰਾਇਆ, ਮੈਨੂੰ ਤਾਂ ਆਪ ਨਹੀਂ ਪਤਾ ਕਿਉਂਕਿ ਸਾਡੇ ਰੁਝੇਵੇਂ ਹੋਰ ਬਹੁਤ ਆ।
ਠੀਕ ਹੈ ਜੀ।
ਭਾਜੀ ਉੱਧਰ ਦੇਖਦਾ, ਮੈਂ ਬਾਹਰ ਦੀ, ਇਹੀ ਸਾਰਾ ਕੁਝ ਦੇਖਦਾ ਗੁਰੀ ਭਾਜੀ।
ਜੀ। ਤੇ ਪ੍ਰਦੀਪ ਨਾਲ ਵੀ ਗੱਲਬਾਤ ਕਰਾਂਗੇ ਬਾਈ। ਜੇ ਗੱਲ ਕਰੀਏ ਵੀ ਚਲੋ ਸੇਵਾ ਦਾ ਮੌਕਾ ਜਿੰਨਾ ਵੀ ਮਿਲਦਾ ਤੇ ਉਹ ਤੁਸੀਂ ਕੋਸ਼ਿਸ਼ ਕਰਨਾ ਕਿ ਬਾਈ ਹੋਰਾਂ ਨੇ ਦੱਸਿਆ ਤੇ ਕਿਵੇਂ ਕਿਵੇਂ ਆਪਾਂ ਕਿਹੜੀ ਕਿਹੜੀ ਚੀਜ਼ਾਂ ਇੱਥੇ ਜਿਹੜੇ ਤਿਆਰ ਕਰ ਰਹੇ ਹਾਂ।
ਭਾਈ ਹੁਣ ਤਾਂ ਆਪਾਂ ਹੋਸਪਿਟਲ ਦਾ ਕਰ ਰਹੇ ਹਾਂ ਸਾਰਾ।
ਠੀਕ ਹੈ।
ਆਪਾਂ ਕਾਫੀ ਸਾਰੇ ਡਾਕਟਰਸ ਨਾਲ ਮਿਲ ਕੇ ਆਪਾਂ ਪਲਾਨਿੰਗ ਪਹਿਲਾਂ ਕੀਤੀ ਹੈ ਅਤੇ ਕਿਉਂਕਿ ਇੱਥੇ
ਠੀਕ ਹੈ। ਵੀ ਕਿਹੜੇ ਕਿਹੜੇ ਚੀਜ਼ਾਂ ਜ਼ਰੂਰੀ ਨੇ ਹਸਪੀਟਲ 'ਚ?
ਮੇਨ OPD ਦਾ ਸਾਨੂੰ ਸੀਗਾ ਮੇਨ, ਭਾਈ ਹੁਣਾਂ ਦੇ ਹੋਰ ਬਹੁਤ ਜਿਵੇਂ ਲਵਾਰਿਸ ਮਰੀਜ਼ ਆ, ਉਹਨਾਂ ਦਾ ਦੇਖਣਾ ਸਾਰਾ ਹੈ ਨਾ, ਅਤੇ ਆਪਾਂ ਉਹ ਸਾਰੀਆਂ ਗੱਲਾਂ ਧਿਆਨ 'ਚ ਰੱਖੀਆਂ, ਨੋਰਮਲ ਹੋਸਪਿਟਲ ਤੋਂ ਥੋੜ੍ਹਾ ਜਿਹਾ ਡਿਫਰੈਂਟ ਰੱਖਿਆ ਹੈ ਨਾ ਕਿ ਕਿਵੇਂ ਹਰੇਕ ਬੰਦੇ ਨੂੰ ਹੈਂਡਲ ਕਰਨਾ ਆ, ਉੱਪਰ ਰਿਹਾਇਸ਼ ਦਾ ਕੀਤਾ ਆ ਸਾਰਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਜੀ। ਤੇ ਸਾਰੀ ਸੇਵਾ ਜਿਹੜੀ ਫ੍ਰੀ 'ਚ ਹੀ ਕਰ ਰਹੇ ਹੋ ਬਾਈ ਜੀ?
ਭਾਅ ਜੀ ਇਹ ਤਾਂ ਆਪਾਂ ਖੁਸ਼ਕਿਸਮਤ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਠੀਕ ਹੈ।
ਜੀ।
ਅਤੇ ਮੇਰੇ ਹਿਸਾਬ ਨਾਲ ਅੱਜ 4-5 ਸਾਲ ਹੋ ਚੱਲੇ ਭਾਅ ਜੀ ਹੁਣਾਂ ਨਾਲ ਜੁੜੇ ਹੋਇਆਂ ਨੂੰ ਸਾਨੂੰ, ਅਤੇ ਆਪਾਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ, ਸਾਨੂੰ ਮੌਕਾ ਮਿਲਿਆ ਇਹ।
ਜੀ। ਜੀ।
ਹਾਂਜੀ।
ਤੇ ਬਾਈ ਬਹੁਤ ਬਹੁਤ ਧੰਨਵਾਦ ਤੇ ਬਹੁਤ ਵਧੀਆ ਲੱਗਿਆ ਬਾਈ ਜੀ। ਤੇ
ਧੰਨਵਾਦ ਗੁਰੀ ਭਾਈ ਤੁਹਾਡਾ ਵੀ ਬਹੁਤ ਬਹੁਤ। ਤੁਹਾਨੂੰ ਨਾ ਵੀਡੀਓ 'ਚ ਦੇਖਦੇ ਆ ਤੇ ਤੁਹਾਡੇ ਨਾਲ ਅੱਜ ਮੈਨੂੰ ਪ੍ਰਦੀਪ ਨੇ ਦੱਸਿਆ ਤੇ ਤੁਸੀਂ ਅੱਗੇ ਵੀ ਸਾਡੇ ਇਲਾਕੇ 'ਚ ਆਏ ਆ ਤੇ ਉਦੋਂ ਵੀ ਚਲੋ ਮਿਲਣ ਦਾ ਮੌਕਾ ਨਹੀਂ ਮਿਲਿਆ, ਬੜਾ ਵਧੀਆ ਲੱਗਾ ਗੁਰੀ ਭਾਜੀ।
ਜੀ। ਜੀ ਬਾਈ ਜੀ। ਨਹੀਂ ਨਹੀਂ, ਧੰਨਵਾਦ ਜੀ, ਧੰਨਵਾਦ।
ਉਦੋਂ ਹੜ੍ਹਾਂ ਦੇ ਵਿੱਚ ਮਿਲੇ ਜ਼ਰੂਰ ਆ, ਪਰ ਸਾਡੀ ਨਹੀਂ ਉਦੋਂ ਜਾਣਦੇ ਨਹੀਂ ਸੀਗੇ ਤੇ ਆਪਾਂ ਨਹੀਂ ਮੇਲ ਹੋ ਸਕਿਆ, ਪਰ ਹੁਣ
ਮਤਲਬ ਵਧੀਆ ਤਾਂ ਜੀ ਸਾਨੂੰ ਤੇ ਸਾਡੇ ਦਰਸ਼ਕਾਂ ਨੂੰ ਲੱਗਿਆ, ਕਿਉਂਕਿ ਇੰਨੀ ਠੰਡ ਦੇ ਵਿੱਚ ਆਪਾਂ ਹੁਣ ਵੀ ਠੁਰ ਠੁਰ ਕਰ ਰਹੇ ਹਾਂ, ਪਰ ਤੁਸੀਂ ਕਿਸੇ ਨੂੰ ਠੰਡ ਦੇ ਵਿੱਚ ਰਹਿਣ ਨਹੀਂ ਦਿੰਦੇ।
ਹਾਂਜੀ, ਵਾਹਿਗੁਰੂ।
ਤੇ ਹੋਰ ਇੱਕ ਅਪੀਲ ਕੀ ਕਰਨਾ ਚਾਹੋਗੇ ਜੇ ਕੋਈ ਵੀ ਬਈ ਕਿਤੇ ਆਪਾਂ ਨੂੰ ਮਿਲਦਾ ਵੀ ਕੋਈ ਲਵਾਰਸ ਕੋਈ ਬੈਠਾ ਜਾਂ ਕੋਈ ਸੜਕ ਤੇ ਬੈਠਾ ਵਿਚਾਰਾ, ਤੇ ਹੁਣ ਠੰਡ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ ਗੁਰੀ ਭਾਜੀ, ਅਸੀਂ ਉਹੀ ਗੱਲ ਕਰਦੇ ਹਾਂ ਵੀ ਆਹ ਟਾਈਮ ਦੇ ਵਿੱਚ ਬਾਹਰ ਰਹਿਣਾ, ਗਰਮੀਆਂ ਨਿਕਲ ਜਾਂਦੀਆਂ, ਪਰ ਮੈਂ ਬੇਨਤੀ ਕਰਨਾ ਚਾਹੁੰਦਾ ਸੰਗਤ ਜੀ, ਅਸੀਂ ਨਾ ਕੋਈ ਵੀ ਲਵਾਰਸ ਰੋਡ ਤੇ ਕੋਈ ਬੰਦਾ ਘੁੰਮਦਾ ਹੋਵੇ ਤਾਂ ਅਸੀਂ ਉਹਨੂੰ ਦੇਖ ਕੇ ਨਾ ਇਗਨੋਰ ਕਰ ਦਿੰਦੇ ਹਾਂ ਵੀ ਸ਼ਾਇਦ ਇਹ ਮੰਗਦਾ ਹੋਵੇ, ਸਾਤੋਂ ਪੈਸੇ ਨਾ ਮੰਗ ਲੈ।
ਜੀ।
ਪਰ ਇੱਕ ਬੇਨਤੀ ਹੱਥ ਬੰਨ੍ਹ ਕੇ ਉਹਦੇ ਲਾਗੇ ਖੜਿਆ ਜ਼ਰੂਰ ਕਰੋ, ਉਹਨੂੰ ਪੁੱਛਿਆ ਕਰੋ, ਸ਼ਾਇਦ ਉਹ ਮੈਂਟਲੀ ਇੱਕ ਰੋਟੀ ਲਈ ਤੁਹਾਨੂੰ ਖੜਿਆ ਹੋਵੇ, ਮੈਨੂੰ ਭੁੱਖ ਲੱਗੀ ਆ, ਕਿਉਂਕਿ ਉਹਨੇ ਬੋਲ ਕੇ ਨਹੀਂ ਦੱਸਣਾ। ਉਹਨੇ ਸ਼ਾਇਦ ਤੁਹਾਨੂੰ ਕੋਈ ਕਹਿੰਦਾ ਹੋਵੇ ਵਿਚਾਰਾ ਵੀ ਮੈਨੂੰ ਬਾਂਹ ਫੜ ਕੇ ਮੈਨੂੰ ਰੋਟੀ ਖਿਲਾ ਦਿਓ।
ਬਿਲਕੁਲ ਜੀ।
ਬੇਨਤੀ ਆ, ਕਈ ਵਾਰ ਤਾਂ ਕਈ ਇਹੋ ਜਿਹੇ ਪੇਸ਼ੈਂਟ ਕਹਿੰਦੇ ਹੀ ਨਹੀਂ, ਤੇ ਤੁਹਾਡਾ ਫਰਜ਼ ਆ ਅਸੀਂ ਰੋਕ ਕੇ ਉਹਦੇ ਕੋਲ ਉਹਨੂੰ ਪੁੱਛੀਏ ਤੈਨੂੰ ਕਿਹੜੀ ਚੀਜ਼ ਦੀ ਲੋੜ ਆ, ਆਪਣੇ ਲੈਵਲ ਤੇ ਉੱਪਰ ਹੈਲਪ ਕਰੋ। ਜੇ ਤੁਹਾਨੂੰ ਨਹੀਂ ਲੱਗਦਾ ਕਿਤੇ ਵੀ ਸਾਡੇ ਹੈਲਪਲਾਈਨ ਨੰਬਰ ਤੇ ਸੰਪਰਕ ਕਰੋ, ਤਾਂ ਜੋ ਅਸੀਂ ਉਹਨੂੰ ਰਹਿੰਦੇ ਉਹਦੀ ਦਵਾਈ ਦਾਰੂ ਪਹੁੰਚਾ ਕੇ ਉਹਨੂੰ ਉਹਦਾ ਘਰ-ਬਾਰ ਪਤਾ ਕਰਕੇ ਘਰ ਪਹੁੰਚਾਈਏ, ਨਹੀਂ ਤਾਂ ਉਹਨੂੰ ਰਿਹਾਇਸ਼ ਜਿਹੜੀ ਆ ਐਦਾਂ ਦੀ ਠੰਡ ਦੇ ਵਿੱਚ ਜਿਹੜਾ ਬਾਹਰ ਨਾ ਰਹਿਣ ਦਈਏ, ਨਹੀਂ ਤਾਂ ਜੇ ਇੱਕ ਰਾਤ ਵੀ ਬੰਦਾ ਬਾਹਰ ਰਹਿ ਜਾਏ ਭਾਜੀ ਉਹ ਨਹੀਂ ਬਚਦਾ। ਤੇ ਇਸ ਕਰਕੇ ਅਸੀਂ ਜਿਹੜਾ ਉਹਦੀ ਇੱਥੇ ਪ੍ਰੋਪਰ ਉਹਦੀ ਰਿਹਾਇਸ਼ ਕਰ ਸਕੀਏ।
ਬਿਲਕੁਲ
ਬੇਨਤੀ ਹੱਥ ਬੰਨ੍ਹ ਕੇ ਜ਼ਰੂਰ ਇਹਨੂੰ ਵੀਡੀਓ ਨੂੰ ਸ਼ੇਅਰ ਕਰਿਓ, ਕਿਤੇ ਤੱਕਰ ਵੀ ਕੋਈ ਪਹੁੰਚਦਾ ਹੋਵੇ ਤੇ ਉਹ ਸਾਡਾ ਹੈਲਪਲਾਈਨ ਨੰਬਰ ਤੇ ਜ਼ਰੂਰ ਸੰਪਰਕ ਕਰਿਓ।
ਜੀ
ਸਾਡਾ ਹੈਲਪਲਾਈਨ ਨੰਬਰ 9417260895 ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਧੰਨਵਾਦ। ਵਾਹਿਗੁਰੂ ਜੀ ਕੀ ਫਤਿਹ।